ਸਾਡੀ ਭਾਰਤੀ ਫੌਜ ਦੇ ਵਿੱਚ Sikh Regiment ਵਿੱਚ ਲਗਾਤਾਰ ਨੌਜਵਾਨਾਂ ਦੀ ਗਿਣਤੀ ਘਟਦੀ ਕਿਉਂ ਜਾ ਰਹੀ ਹੈ ਕਿ ਆਰਮੀ ਦੇ ਸੀਨੀਅਰ ਆਫੀਸਰਸ ਨੂੰ ਅਪੀਲ ਕਰਨੀ ਪੈ ਰਹੀ ਹੈ ਕਿ ਪੰਜਾਬ ਦੇ ਨੌਜਵਾਨ ਬੜੇ ਕਾਬਲ ਨੇ, ਤਾਂ Sikh Regiment ਦੇ ਵਿੱਚ ਭਰਤੀ ਹੋਣ? ਗਿਣਤੀ ਘਟਣ ਦਾ ਕਾਰਨ ਕੀ ਲੱਗਦੇ ਆ ਔਰ ਇਹਨੂੰ ਹੱਲ ਕਿਵੇਂ ਕੀਤਾ ਜਾ ਸਕਦਾ?
ਫੌਜ ਦੇ ਵਿੱਚ ਕਿਉਂਕਿ ਤੁਹਾਨੂੰ ਯੰਗ ਰੱਖਣਾ ਪੈਂਦਾ ਹੈ, ਇਹਦੇ 'ਚ ਕੋਈ ਸੈਕਿੰਡ ਪ੍ਰਾਈਜ਼ ਨਹੀਂ ਹੁੰਦਾ, ਜਾਂ ਤੁਸੀਂ ਮਰੋਗੇ ਜਾਂ ਮਾਰੋਗੇ। ਪੁਰਾਣੇ ਜ਼ਮਾਨੇ ਵਿੱਚ ਜੁਆਇੰਟ ਫੈਮਿਲੀ ਹੁੰਦੀ ਸੀ, ਦੋ ਚਾਰ ਭਰਾ ਹੁੰਦੇ ਸੀ, ਜ਼ਮੀਨ ਹੁੰਦੀ ਸੀ ਅਤੇ ਇੱਕ ਉਹਨਾਂ ਤੋਂ ਫੌਜ ਚਲਿਆ ਜਾਂਦਾ, ਬਾਕੀ ਤਿੰਨ ਜਾਂ ਚਾਰ ਘਰੇ ਰਹਿੰਦੇ। ਪੈਨਸ਼ਨਾਂ ਵੀ ਸਾਡੀਆਂ ਫੌਜ ਦੀਆਂ ਬਹੁਤ ਘੱਟ ਨੇ। ਜਦੋਂ ਪੁਰਾਣੇ ਰੂਲਾਂ ਦੇ ਵਿੱਚ ਵੀ ਬਹੁਤ ਮੁਸ਼ਕਲ ਸੀ। ਹੁਣ ਗੌਰਮੈਂਟ ਨੇ ਸ਼ਾਇਦ ਪੈਸੇ ਬਚਾਉਣ ਵਾਸਤੇ ਕਿ ਪੈਨਸ਼ਨ ਨਾ ਦੇਣੀ ਪਵੇ, ਅਗਨੀਵੀਰ ਸਕੀਮ ਲੈ ਕੇ ਆਏ ਨੇ 2022 ਦੇ ਵਿੱਚ। ਉਹਨਾਂ ਨੂੰ ਕਿਹਾ ਵੀ ਇਹ 25% ਨੂੰ ਅਸੀਂ ਰੱਖਾਂਗੇ, ਬਾਕੀ 75% ਬਾਹਰ ਜਾਣਗੇ। ਸਰਕਾਰ ਵਾਸਤੇ ਤੇ ਸ਼ਾਇਦ ਪੈਸੇ ਬਚਾਉਣ ਵਾਸਤੇ ਠੀਕ ਹੋਵੇ, ਪਰ ਆਮ ਜਿਹੜੇ ਬੰਦੇ ਅਫੈਕਟਡ ਨੇ, ਜਿਹੜੇ ਫੌਜੀ ਬਣਦੇ ਨੇ ਜਾਂ ਬਣਨਾ ਚਾਹੁੰਦੇ ਨੇ ਜਾਂ ਉਹਨਾਂ ਦੇ ਪੇਰੈਂਟਸ ਹੈ, ਉਹਨਾਂ ਵਾਸਤੇ ਇਹ ਅਟਰੈਕਟਿਵ ਨਹੀਂ ਹੈ। ਉਹਦੇ 'ਤੇ 24 ਘੰਟੇ ਇਹ ਰਹੇਗਾ ਕਿ 4 ਸਾਲ ਤੋਂ ਬਾਅਦ ਕੀ ਬਣੇਗਾ। ਕੱਢਣ ਦਾ ਮਤਲਬ ਹੈ ਕਿ ਉਹ ਨਿਕੰਮਾ ਹੈ, ਉਹ ਕੰਮ ਦਾ ਨਹੀਂ ਹੈ, ਉਹ ਫਿੱਟ ਨਹੀਂ ਹੈ। ਉਹਦੇ ਦਿਲ ਦੇ ਵਿੱਚ ਜਿਹੜੇ ਜਾਣਗੇ 75%, ਉਹਨਾਂ ਦੇ ਦਿਲ 'ਚ ਇਹ ਹੋਏਗਾ ਕਿ ਮੈਨੂੰ ਤਾਂ ਵੀ ਕੱਢਤਾ। ਇਹ Sikh Regiment ਜਿਹੜੀ ਹੈ, ਅੰਗਰੇਜ਼ਾਂ ਦੇ ਟਾਈਮ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਹੁਣ ਤੱਕ ਸਭ ਤੋਂ ਮੋਸਟ ਡੈਕੋਰੇਟਡ ਰੈਜੀਮੈਂਟ ਹੈ। ਜਿੰਨੀਆਂ ਬਹਾਦਰੀਆਂ ਇਹਨਾਂ ਨੇ ਕੀਤੀਆਂ, ਉਨੀਆਂ ਕਿਸੇ ਦੀਆਂ ਨਹੀਂ ਹੈ। ਸਪੈਸ਼ਲੀ ਫਸਟ ਵਰਲਡ ਵਾਰ ਦੇ ਵਿੱਚ ਅਜੇ ਵੀ ਫਰਾਂਸ ਦੇ ਲੋਕ ਸਿੱਖਾਂ ਨੂੰ ਯਾਦ ਕਰਦੇ ਨੇ।
ਕੀ ਪੰਜਾਬ ਦਾ ਕੇਵਲ ਸਿੱਖ ਹੀ ਉਸ ਦੇ ਵਿੱਚ ਭਰਤੀ ਹੋ ਸਕਦਾ ਜਾਂ ਕੌਣ-ਕੌਣ ਭਰਤੀ ਹੋ ਸਕਦਾ?
ਪਹਿਲਾਂ ਫੌਜੀ ਦੇਖ ਕੇ ਉਹਨੂੰ ਸਪੈਸ਼ਲ ਟਰੀਟ ਕੀਤਾ ਜਾਂਦਾ ਸੀ ਦਫ਼ਤਰਾਂ ਦੇ ਵਿੱਚ, ਹਰ ਜਗ੍ਹਾ ਜਿੱਥੇ ਵੀ ਉਹ ਜਾਂਦਾ, ਅਤੇ ਹੁਣ ਉਹਨਾਂ ਨੂੰ ਉਹ ਟਰੀਟਮੈਂਟ ਨਹੀਂ ਮਿਲਦਾ।
ਸਾਡੀ ਭਾਰਤੀ ਫੌਜ ਦੇ ਵਿੱਚ Sikh Regiment ਵਿੱਚ ਲਗਾਤਾਰ ਨੌਜਵਾਨਾਂ ਦੀ ਗਿਣਤੀ ਘਟਦੀ ਕਿਉਂ ਜਾ ਰਹੀ ਹੈ? ਇਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਜਿਸ ਕਰਕੇ ਆਰਮੀ ਦੇ ਸੀਨੀਅਰ ਆਫੀਸਰਸ ਨੂੰ ਅਪੀਲ ਕਰਨੀ ਪੈ ਰਹੀ ਹੈ, ਇੱਕ ਬੇਨਤੀ ਕਰਨੀ ਪੈ ਰਹੀ ਹੈ ਕਿ ਪੰਜਾਬ ਦੇ ਨੌਜਵਾਨ ਬੜੇ ਕਾਬਲ ਨੇ, ਤਾਂ Sikh Regiment ਦੇ ਵਿੱਚ ਭਰਤੀ ਹੋਣ। ਇਸ ਦੇ ਬਾਰੇ ਇੱਕ ਦਫਾ ਮੁੱਖ ਮੰਤਰੀ bhagwant mann ਵੀ ਜ਼ਾਹਰ ਕਰ ਚੁੱਕੇ ਨੇ ਚਿੰਤਾ, ਕਿਉਂਕਿ ਉਹਨਾਂ ਦੀ ਆਰਮੀ ਦੇ ਵੱਡੇ ਅਫਸਰਾਂ ਦੇ ਨਾਲ ਬੈਠਕ ਹੋਈ ਸੀ, ਜਿਸ ਦੇ ਵਿੱਚ ਉਹਨਾਂ ਤੋਂ ਜਾਣੂ ਕਰਵਾਇਆ ਗਿਆ। ਇਹ ਬੇਨਤੀਆਂ ਤਾਂ ਲਗਾਤਾਰ, ਚਿੰਤਾ ਤਾਂ ਕੀਤੀ ਜਾ ਰਹੀ ਹੈ, ਪਰ ਮੁੱਖ ਕਾਰਨ ਕੀ ਨੇ ਕਿ ਲਗਾਤਾਰ ਗਿਣਤੀ ਘਟੀ ਕਿਉਂ ਹੈ? ਜਾਂ ਭਾਰਤੀ ਫੌਜ ਦੇ ਵਿੱਚ ਵੱਖ-ਵੱਖ ਰੈਜੀਮੈਂਟ ਦੇ ਵਿੱਚ ਇਕੱਲਾ Sikh Regiment ਗਿਣਤੀ ਘਟੀ ਹੈ ਜਾਂ ਸਾਰੇ ਪਾਸੇ ਇਹੋ ਹਾਲ ਹੈ? ਇਸ ਦੇ ਬਾਰੇ ਗੱਲਬਾਤ ਕਰਾਂਗੇ। ਇਸ ਵਕਤ ਸੇਵਾ ਮੁਕਤ ਬ੍ਰਿਗੇਡੀਅਰ ਸਾਹਿਬ ਸਾਡੇ ਨਾਲ ਨੇ, ਹਰਵੰਸ ਸਿੰਘ ਜੀ। ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਉਹ ਕੀ ਸਮਝਦੇ ਆ, ਕਿਉਂਕਿ ਲੰਮਾ ਸਮਾਂ ਸੇਵਾਵਾਂ ਉਹਨਾਂ ਨੇ ਭਾਰਤੀ ਫੌਜ ਲਈ ਦਿੱਤੀਆਂ ਨੇ।
ਸਭ ਤੋਂ ਪਹਿਲਾਂ ਸਰ, ਮੈਂ ਜੋ ਬੇਨਤੀ ਕੀਤੀ ਗਈ ਆ ਆਰਮੀ ਆਫੀਸਰਸ ਵੱਲੋਂ ਕਿ Sikh Regiment ਦੇ ਵਿੱਚ ਗਿਣਤੀ ਘਟਣਾ ਚਿੰਤਾ ਦਾ ਵਿਸ਼ਾ ਹੈ ਤੇ ਪੰਜਾਬ ਦੇ ਨੌਜਵਾਨਾਂ ਨੂੰ ਲਗਾਤਾਰ ਅਪੀਲਾਂ ਕੀਤੀਆਂ ਜਾ ਰਹੀਆਂ ਕਿ ਭਰਤੀ ਹੋਵੋ। ਪਹਿਲਾਂ ਤਾਂ ਮੈਂ ਇਹੀ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਜਿਹੜੀ ਇਸ ਅਪੀਲ ਦੇ ਮਾਇਨੇ ਕੀ ਹੈ, ਤੁਸੀਂ ਕੀ ਸਮਝਦੇ ਹੋ?
ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਸਵਾਲ ਦਾ ਜਵਾਬ ਦੇਵਾਂ, ਮੈਂ ਕੁਝ ਵਰਡ ਕਹਿਣਾ ਚਾਹੁੰਦਾ Sikh Regiment ਬਾਰੇ।
ਜੀ।
Sikh Regiment ਬਣੀ ਕਿਵੇਂ ਤੇ ਇਹਦਾ ਬੈਕਗਰਾਉਂਡ ਕੀ ਹੈ।
ਜੀ।
Sikh Regiment ਨੂੰ ਸਮਝਣ ਵਾਲੇ ਸਾਨੂੰ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਸਮਝਣੀ ਪਏਗੀ। ਮਹਾਰਾਜਾ ਰਣਜੀਤ ਸਿੰਘ ਨੇ ਇੱਕ ਮਾਡਰਨ ਫੌਜ ਬਣਾਈ ਜੋ ਉਸ ਜ਼ਮਾਨੇ 'ਚ ਅੰਗਰੇਜ਼ਾਂ ਦੀ ਫੌਜ ਨਾਲੋਂ ਵੀ ਚੰਗੀ ਸੀ। ਫਿਰ ਆਪਸ ਦੀ ਲੜਾਈ ਕਰਕੇ, ਆਪਸ ਦੀ ਫੁੱਟ ਕਰਕੇ, ਉਹਦੇ ਜਿਹੜੇ ਵਾਰਸ ਸੀ ਉਹ ਚੰਗੇ ਨਾ ਹੋਣ ਕਰਕੇ ਅੰਗਰੇਜ਼ਾਂ ਨੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ। ਪਰ ਜਦੋਂ ਅੰਗਰੇਜ਼ਾਂ ਨੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ, ਉਹਦੇ ਵਾਸਤੇ ਦੋ ਲੜਾਈਆਂ ਲੜਨੀਆਂ ਪਈਆਂ ਉਹਨਾਂ ਨੂੰ, First Anglo Sikh War, Second Anglo Sikh War. ਉਸ ਲੜਾਈਆਂ ਦੇ ਵਿੱਚ ਹਾਲਾਂਕਿ ਜਿਹੜੇ ਲੀਡਰ ਸੀ ਉਹ ਸਾਰੇ ਸਿੱਖ ਅੰਗਰੇਜ਼ਾਂ ਨਾਲ ਮਿਲੇ ਹੋਏ ਸੀ, ਪੋਲੀਟੀਕਲ ਲੀਡਰ ਵੀ ਅਤੇ ਉਹਨਾਂ ਦੇ ਫੌਜੀ ਜਰਨੈਲ ਵੀ, ਔਰ ਇਹਨਾਂ ਨੂੰ ਇੱਕ ਕਿਸਮ ਦਾ ਮਰਵਾਉਣਾ ਚਾਹੁੰਦੇ ਸੀ ਅੰਗਰੇਜ਼ਾਂ ਤੋਂ। ਪਰ ਫਿਰ ਵੀ ਆਮ ਜਵਾਨਾਂ ਨੇ, ਆਮ ਫੌਜੀਆਂ ਨੇ ਅੰਗਰੇਜ਼ਾਂ ਦਾ ਬਹੁਤ ਚੰਗੀ ਤਰ੍ਹਾਂ ਮੁਕਾਬਲਾ ਕੀਤਾ। ਔਰ ਉਹਦੇ ਵਿੱਚ ਸਿਰਫ ਇਕੱਲੇ ਸਿੱਖ ਵੀ ਨਹੀਂ ਸੀ, ਉਹਦੇ ਵਿੱਚ ਮੁਸਲਮਾਨ ਵੀ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਜਿਹੜਾ ਤੋਪਖਾਨਾ ਸੀ ਉਹ ਤਕਰੀਬਨ ਸਾਰਾ ਮੁਸਲਮਾਨਾਂ ਦਾ ਸੀ। ਅਤੇ ਉਹਨਾਂ ਨੇ ਲੜ ਕੇ ਅੰਗਰੇਜ਼ਾਂ ਨੂੰ ਤਕਰੀਬਨ ਕਈ ਵਾਰੀ ਹਰਾਇਆ ਵੀ। ਜਿਵੇਂ ਤੁਸੀਂ ਸੁਣਿਆ ਕਿ ਪਹਾੜਾ ਸਿੰਘ ਸੀ ਯਾਰ ਫਰੰਗੀਆਂ ਦਾ, ਉੱਥੇ ਅੰਗਰੇਜ਼ ਭੱਜ ਰਹੇ ਸੀ। ਉਦੋਂ ਬਾਅਦ ਸੈਕਿੰਡ ਜੋ ਸਿੱਖ ਹੋਈ, ਚੇਲਿਆਂਵਾਲਾਂ ਦੇ ਵਿੱਚ ਸਿੱਖਾਂ ਨੇ ਅੰਗਰੇਜ਼ਾਂ ਨੂੰ ਹਰਾਇਆ ਆਲਮੋਸਟ। ਤੋ ਅੰਗਰੇਜ਼ਾਂ ਨੇ ਫਿਰ ਸਿੱਖਾਂ ਦੀ ਬਹਾਦਰੀ ਸਮਝੀ ਅਤੇ ਜਦੋਂ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ ਪੰਜਾਬ ਦੇ ਵਿੱਚ, ਉਹਨਾਂ ਨੇ ਇਹਨਾਂ ਨੂੰ ਆਪਣੀ ਫੌਜ ਦੇ ਵਿੱਚ ਭਰਤੀ ਕਰ ਲਿਆ, ਕਿਉਂਕਿ ਉਹ ਸਮਝਦੇ ਸੀ ਕਿ ਜੇ ਇਹ ਬਾਹਰ ਰਹੇ ਤਾਂ ਸਾਡੇ ਵਾਸਤੇ ਦੁਬਾਰਾ ਫੇਰ ਪ੍ਰੋਬਲਮ ਹੋ ਸਕਦੀ ਹੈ, ਹਾਂ, ਇਸੇ ਕਰਕੇ ਉਹਨਾਂ ਨੇ ਉਹ ਚੈਲੰਜ ਨੂੰ ਕੰਟਰੋਲ ਕਰਨ ਵਾਸਤੇ ਉਹਨਾਂ ਨੂੰ ਆਫਰ ਦਿੱਤੀ ਕਿ ਚਲੋ ਹੁਣ ਸਾਡਾ ਆਪਣਾ ਝਗੜਾ ਖਤਮ ਹੋ ਗਿਆ, ਲੜਾਈ ਖਤਮ ਹੋ ਗਈ, ਹੁਣ ਤੁਸੀਂ ਸਾਡੇ ਵੱਲ ਆ ਜਾਓ।
ਸਾਡੇ ਲਈ ਹੀ ਚੈਲੰਜ ਬਣ ਸਕਦੇ ਆ।
ਅਤੇ ਇਹ ਉਦੋਂ ਬਾਅਦ ਉਹ ਜਿਹੜੀ ਫੌਜ ਬਚੀ ਹੋਈ ਸੀ, ਉਹਨਾਂ ਦੀ ਫੌਜ ਦੇ ਬੇਸਿਸ ਦੇ ਉੱਤੇ ਅੰਗਰੇਜ਼ਾਂ ਨੇ ਸਾਰਿਆਂ ਨੂੰ ਭਰਤੀ ਕਰ ਲਿਆ ਅਤੇ ਉੱਥੋਂ Sikh Regiment ਦੀ ਸ਼ੁਰੂ ਹੋਈ। ਕਿਉਂਕਿ ਅੰਗਰੇਜ਼ ਜਿਹੜੇ ਰਾਜ ਕੀਤਾ ਉਹਨੇ ਹਿੰਦੁਸਤਾਨ ਦੇ ਵਿੱਚ, ਉਹਦਾ ਮੇਨ ਪ੍ਰਿੰਸੀਪਲ ਹੁੰਦਾ ਸੀ ਡਿਵਾਈਡ ਐਂਡ ਰੂਲ।
ਜੀ।
ਉਹਨੇ ਹਰੇਕ ਚੀਜ਼ ਦੇ ਵਿੱਚ ਇਸ ਤਰ੍ਹਾਂ ਸਿਸਟਮ ਕੀਤਾ ਕਿ ਕਾਸਟ, ਧਰਮ, ਰਿਲੀਜਨ, ਰੀਜਨ, ਇਹ ਸਾਰੀਆਂ ਚੀਜ਼ਾਂ ਸਨ। ਤੋ ਉਹਨਾਂ ਨੇ ਜਾਟ ਰੈਜੀਮੈਂਟ ਬਣਾਈ ਜਾਟਾਂ ਵਾਸਤੇ, ਮਰਾਠਾ ਬਣਾਈ, ਬਾਕੀ ਬਣਾਈਆਂ, ਅਤੇ ਪੰਜਾਬ ਦੇ ਵਿੱਚੋਂ Sikh Regiment ਬਣਾਈ ਅਤੇ ਪੰਜਾਬ ਰੈਜੀਮੈਂਟ ਬਣਾਈ।
ਜੀ।
ਔਰ ਇਹ Sikh Regiment ਜਿਹੜੀ ਹੈ ਉਹ ਅੰਗਰੇਜ਼ਾਂ ਦੇ ਟਾਈਮ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਹੁਣ ਤੱਕ ਸਭ ਤੋਂ ਮੋਸਟ ਡੈਕੋਰੇਟਡ ਰੈਜੀਮੈਂਟ ਹੈ।
ਜੀ।
ਜਿੰਨੀਆਂ ਬਹਾਦਰੀਆਂ ਇਹਨਾਂ ਨੇ ਕੀਤੀਆਂ, ਉਨੀਆਂ ਕਿਸੇ ਦੀਆਂ ਨਹੀਂ ਹੈਗੀਆਂ। ਉਹ ਜਿੰਨੀਆਂ ਲੜਾਈਆਂ ਹੋਈਆਂ ਆਪਣੀ ਕੰਟਰੀ ਦੇ ਵਿੱਚ ਵੀ ਅਤੇ ਬਾਹਰ ਵੀ, ਉਹ ਸਾਰੀਆਂ ਲੜਾਈਆਂ ਦੇ ਵਿੱਚ ਸਿੱਖਾਂ ਨੇ ਬਹੁਤ ਜ਼ਿਆਦਾ ਚੰਗਾ ਰੋਲ ਕਰਾਇਆ। ਸਪੈਸ਼ਲੀ ਫਸਟ ਵਰਲਡ ਵਾਰ ਦੇ ਵਿੱਚ ਅਜੇ ਵੀ ਫਰਾਂਸ ਦੇ ਲੋਕ ਸਿੱਖਾਂ ਨੂੰ ਯਾਦ ਕਰਦੇ ਨੇ ਕਿ ਇਹਨਾਂ ਨੇ ਸਾਨੂੰ ਬਚਾਇਆ।
ਸੈਂਕੜੇ ਮੈਡਲ ਜਿਹੜੇ ਆ ਬਹਾਦਰੀ ਦੇ Sikh Regiment ਦੇ ਹਿੱਸੇ ਵੀ ਆਏ ਨੇ, ਬਾਕੀ ਭਾਰਤੀ ਫੌਜ ਦੇ ਬਾਕੀ ਵੱਖ-ਵੱਖ ਰੈਜੀਮੈਂਟ ਦੇ ਹਿੱਸੇ ਵੀ ਆਏ ਹੋਣਗੇ। ਆਜ਼ਾਦੀ ਤੋਂ ਪਹਿਲਾਂ ਤੇ ਬਾਅਦ ਵਿੱਚ ਦੋਨਾਂ ਵੇਲੇ ਰੋਲ ਜਾਂ ਅੱਜ ਵੀ ਰੋਲ ਬੜਾ ਅਹਿਮ ਮੰਨਿਆ ਜਾਂਦਾ ਹੈ। ਪਰ ਮੈਂ ਤੁਹਾਡੇ ਤੋਂ ਇੱਕ ਇਹ ਵੀ ਚੀਜ਼ ਜਾਣਨਾ ਚਾਹੁੰਦਾ, ਇੱਕ ਤੁਸੀਂ ਹਿਸਟਰੀ ਤੇ ਝਾਤ ਮਰਵਾਈ ਹੈ, ਨਾਲ ਇਹ ਦੱਸੋ ਕਿ Sikh Regiment ਵਿੱਚ ਅੱਜ ਜੋ ਆਜ਼ਾਦੀ ਤੋਂ ਪਹਿਲਾਂ ਰੂਲ ਸੀ ਉਸੇ ਮੁਤਾਬਕ ਭਰਤੀ ਹੁੰਦੀ ਹੈ ਕਿ ਪੰਜਾਬ ਦਾ ਕੇਵਲ ਸਿੱਖ ਹੀ ਉਸ ਦੇ ਵਿੱਚ ਭਰਤੀ ਹੋ ਸਕਦਾ ਜਾਂ ਕੌਣ-ਕੌਣ ਭਰਤੀ ਹੋ ਸਕਦਾ?
ਦੇਖੋ, ਅੰਗਰੇਜ਼ਾਂ ਦੇ ਟਾਈਮ ਦੇ ਵਿੱਚ ਉਹਨਾਂ ਨੇ ਕਾਸਟ ਬੇਸਡ ਫੌਜ ਬਣਾਈ ਹੋਈ ਸੀ ਅਤੇ ਆਪਣੀ ਜਿਹੜੀ Sikh Regiment ਸੀ ਉਹਦੇ ਵਿੱਚ ਸਿੱਖ ਹੀ ਭਰਤੀ ਹੋ ਸਕਦੇ ਸੀ। ਅਤੇ ਹੁਣ ਵੀ ਉਹ ਜਿਹੜਾ ਪੁਰਾਣਾ ਟਰਡੀਸ਼ਨ ਹੈ ਉਹ ਚੱਲ ਰਿਹਾ, ਪਰ ਜਿਹੜੀਆਂ ਨਵੀਆਂ ਰੈਜੀਮੈਂਟਾਂ ਬਣੀਆਂ ਨੇ ਉਹ ਮਿਕਸ ਨੇ। ਜਿਸ ਤਰ੍ਹਾਂ ਗਾਰਡ ਰੈਜੀਮੈਂਟ ਹੈ, ਦੂਜੀ ਰੈਜੀਮੈਂਟ ਹੈ, ਕਈ ਹੋਰ ਰੈਜੀਮੈਂਟ ਨੇ, ਉਹਦੇ ਵਿੱਚ ਦੂਜੇ ਵੀ ਆ ਸਕਦੇ ਨੇ। ਇਸ ਕਰਕੇ ਇਹ ਹਿਸਟੋਰੀਕਲ ਲੈਗੇਸੀ ਨੂੰ ਚੱਲਾਂਦਿਆਂ ਹੋਇਆਂ ਅਜੇ ਵੀ ਕਾਸਟ ਦੇ ਉੱਤੇ ਅਤੇ ਰੀਜਨ ਦੇ ਉੱਤੇ ਰੈਜੀਮੈਂਟਾਂ ਨੇ। ਜਿਸ ਤਰ੍ਹਾਂ ਪੰਜਾਬ ਰੈਜੀਮੈਂਟ, ਇਹਦੇ ਵਿੱਚ ਸਾਰੇ ਪੰਜਾਬੀ ਹੋ ਸਕਦੇ ਨੇ, ਬੇਸ਼ੱਕ ਉਹ ਸਿੱਖ ਹੋਣ ਜਾਂ ਹਿੰਦੂ ਹੋਣ ਜਾਂ ਕੋਈ ਵੀ ਹੋਣ। ਅਤੇ ਪਰ ਜਿਹੜੀ ਅੰਗਰੇਜ਼ਾਂ ਦੇ ਜ਼ਮਾਨੇ ਦਾ ਫਰਕ ਇਹ ਹੈ ਕਿ ਅੰਗਰੇਜ਼ਾਂ ਦੇ ਜ਼ਮਾਨੇ 'ਚ ਸਿੱਖਾਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਸੀ ਅਤੇ ਪਰ ਹੁਣ ਆਪਣੇ ਸਰਕਾਰ ਨੇ ਕੀਤਾ ਕਿ ਜਿਹੜੀ ਹੈ ਨਾ ਗਿਣਤੀ ਉਹ ਰਿਕਰੂਟੇਬਲ ਮੇਲ ਰੇਸ਼ੋ ਦੇ ਵਿੱਚ ਹੋਏਗੀ, ਕਿ ਜਿਹੜੀ ਸਟੇਟ ਦੀ ਜਿੰਨੀ ਰਿਕਰੂਟੇਬਲ ਮੇਲ ਰੇਸ਼ੋ ਹੈ, ਫਰਜ਼ ਕਰੋ ਕਿਸੇ ਦੀ 1 ਕਰੋੜ ਦਾ, ਕਿਸੇ ਦੀ 2 ਕਰੋੜ ਹੈ, ਕਿਸੇ ਦੀ ਕਿੰਨੀ ਹੈ, ਉਸੇ ਰੇਸ਼ੋ ਦੇ ਵਿੱਚ ਉਹਨਾਂ ਦੀ ਭਰਤੀ ਹੋਏਗੀ, ਐਕਸੈਪਟ ਜਿਹੜੀਆਂ ਕਾਸਟ ਬੇਸ ਅਤੇ ਰੀਜਨ ਬੇਸਡ ਪੁਰਾਣੀਆਂ ਰੈਜੀਮੈਂਟਾਂ ਨੇ, ਪੁਰਾਣੀਆਂ ਰੈਜੀਮੈਂਟ ਉਸ ਤਰ੍ਹਾਂ ਹੀ ਚੱਲ ਰਹੀਆਂ ਨੇ।
ਇੱਕ ਤਾਂ ਤੁਸੀਂ ਹਿਸਟਰੀ ਤੇ ਝਾਤ ਮਰਵਾਈ ਹੈ ਔਰ ਦੂਸਰਾ ਇਸ ਦੀ ਇੰਪੋਰਟੈਂਸ ਕਿੰਨੀ ਹੈ ਭਾਰਤੀ ਫੌਜ ਵੀ ਜਾਣਦੀ ਹੈ, ਜਿਸ ਕਰਕੇ ਸੀਨੀਅਰ ਅਧਿਕਾਰੀ ਨੇ ਜਿਹੜੇ ਫੌਜ ਦੇ ਉਹ ਲਗਾਤਾਰ ਸਮਾਗਮਾਂ ਦੇ ਵਿੱਚ, ਸਰਕਾਰੀ ਬੈਠਕਾਂ ਦੇ ਵਿੱਚ ਅਪੀਲ ਕਰ ਰਹੇ ਨੇ ਕਿ ਪੰਜਾਬ ਦਾ ਨੌਜਵਾਨ ਬੜਾ ਕਾਬਲ ਹੈ, ਪਰ ਉਹ Sikh Regiment ਦੇ ਵਿੱਚ ਗਿਣਤੀ ਜਿਹੜੀ ਘਟੀ ਹੈ ਉਸ ਨੂੰ ਲੈ ਕੇ ਚਿੰਤਾ ਪ੍ਰਗਟ ਕੀਤੀ ਜਾ ਰਹੀ ਹੈ। ਤੁਹਾਨੂੰ ਗਿਣਤੀ ਘਟਣ ਦਾ ਕਾਰਨ ਕੀ ਲੱਗਦੇ ਹੈ ਔਰ ਇਹਨੂੰ ਹੱਲ ਕਿਵੇਂ ਕੀਤਾ ਜਾ ਸਕਦਾ?
ਗਿਣਤੀ ਘਟਣ ਦੇ ਬੇਸਿਕਲੀ ਕਈ ਕਾਰਨ ਨੇ ਜੀ। ਪਹਿਲੀ ਕਾਰਨ ਤਾਂ ਇਹ ਹੈ, ਮੇਰੇ ਹਿਸਾਬ ਨਾਲ ਸਭ ਤੋਂ ਮੋਸਟ ਇੰਪੋਰਟੈਂਟ ਜਿਹੜੀ ਕਾਰਨ ਹੈ ਉਹ ਹੈ ਕਿ ਫੌਜ ਪੰਜਾਬੀਆਂ ਵਾਸਤੇ ਉਨੀ ਅਟਰੈਕਟਿਵ ਨਹੀਂ ਰਹੀ ਜਿੰਨਾ ਅੰਗਰੇਜ਼ਾਂ ਦੇ ਜ਼ਮਾਨੇ 'ਚ ਪਹਿਲਾਂ ਹੁੰਦੀ ਸੀ। ਪਹਿਲਾਂ ਫੌਜੀ ਦੇਖ ਕੇ ਉਹਨੂੰ ਸਪੈਸ਼ਲ ਟਰੀਟ ਕੀਤਾ ਜਾਂਦਾ ਸੀ ਦਫ਼ਤਰਾਂ ਦੇ ਵਿੱਚ, ਹਰ ਜਗ੍ਹਾ ਜਿੱਥੇ ਵੀ ਉਹ ਜਾਂਦਾ, ਅਤੇ ਹੁਣ ਉਹ ਉਹਨਾਂ ਨੂੰ ਉਹ ਟਰੀਟਮੈਂਟ ਨਹੀਂ ਮਿਲਦਾ। ਤੋ it has become like anybody else. ਬਲਕਿ ਦੂਜੇ ਜਿਹੜੇ ਮਹਿਕਮੇ ਨੇ ਉਹ ਇਹਦੇ ਨਾਲੋਂ ਜ਼ਿਆਦਾ ਅਟਰੈਕਟਿਵ ਨੇ, ਜਿਸ ਤਰ੍ਹਾਂ ਪੁਲਿਸ ਹੈ, ਸਿਵਲ ਦੇ ਕਲਰਕ ਨੇ, ਬਾਕੀ ਹੋਰ ਨੇ, ਉਹਨਾਂ ਦੀ ਜਿਹੜੀ ਲਾਈਫ ਸਟਾਈਲ ਹੈ ਉਹ ਬਹੁਤ ਸੌਖੀ ਹੈ, ਉਹਨਾਂ ਦੀ ਜਿਹੜੀ ਸਰਵਿਸ ਕੰਡੀਸ਼ਨ ਨੇ ਉਹ ਬਹੁਤ ਸੌਖੀਆਂ ਨੇ, ਔਰ ਉਹਨਾਂ ਦੀ ਜੋ ਓਵਰਆਲ ਏਜ ਹੈ ਸਰਵਿਸ ਦੀ, ਉਹ ਵੀ ਜ਼ਿਆਦਾ ਹੈ। ਪਰ ਸਿਵਲ ਦੇ ਵਿੱਚ, ਫੌਜ ਦੇ ਵਿੱਚ ਕਿਉਂਕਿ ਤੁਹਾਨੂੰ ਯੰਗ ਰੱਖਣਾ ਪੈਂਦਾ, ਫੌਜ ਵਿੱਚ it's a question of, ਇਹਦੇ 'ਚ ਕੋਈ ਸੈਕਿੰਡ ਪ੍ਰਾਈਜ਼ ਨਹੀਂ ਹੁੰਦਾ, ਜਾਂ ਤੁਸੀਂ ਮਰੋਗੇ ਜਾਂ ਮਾਰੋਗੇ। ਅਤੇ ਜੇ ਮਰੋ ਮਾਰੋ ਦੀ ਗੱਲ ਹੋਵੇ ਤਾਂ ਉਹੀ ਜਿੱਤੇਗਾ ਜਿਹੜਾ ਤਕੜਾ ਹੋਏਗਾ, ਜਿਹੜਾ ਮਾੜਾ ਹੋਏਗਾ ਉਹ ਹਾਰੇਗਾ। ਅਤੇ ਉਹਨੂੰ ਤਕੜਾ ਕਰਨ ਵਾਸਤੇ ਯੂਥਫੁਲ ਰਹਿਣ ਦੀ ਜ਼ਰੂਰਤ ਹੈ, ਤਾਂ ਕਿ ਜਿਹੜਾ ਯੰਗ ਬੰਦਾ ਉਹ ਜ਼ਿਆਦਾ ਮੁਸੀਬਤਾਂ ਝੱਲ ਸਕਦਾ, ਜ਼ਿਆਦਾ ਕੰਮ ਕਰ ਸਕਦਾ। ਜਿਹੜਾ ਏਜਡ ਹੈ, ਉਹ ਅਕੋਰਡਿੰਗਲੀ ਉਹਦੀ ਏਜ ਪਰਮਿਟ ਨਹੀਂ ਕਰੇਗੀ। ਇਸ ਕਰਕੇ ਫੌਜ ਦੀ ਜਿਹੜੀ ਸੀ ਸਰਵਿਸ ਯੰਗ ਰੱਖਣ ਵਾਸਤੇ ਲਿਮਿਟ ਕੀਤੀ ਗਈ ਸੀ ਕਿ ਸਿਪਾਹੀ ਇੰਨੇ ਸਾਲ ਕਰੇਗਾ, ਉਦੋਂ ਬਾਅਦ ਕਿਉਂਕਿ ਥੋੜ੍ਹੀ ਜਿਹੀ ਕੰਡੀਸ਼ਨ ਸੌਖੀ ਹੋ ਜਾਂਦੀ ਹੈ ਉਹਦੀ, ਫਿਰ ਉਮਰ ਵੱਧਦੀ ਜਾਂਦੀ, NCO ਇੰਨੇ ਸਾਲ ਕਰੇਗਾ, JCO ਇੰਨੇ ਸਾਲ ਕਰੇਗਾ, ਵਗੈਰਾ ਵਗੈਰਾ। ਸਿਮਿਲਰਲੀ ਅਫਸਰਾਂ ਵਾਸਤੇ ਸੀ ਕਿ ਜੇ ਤੁਸੀਂ ਮੇਜਰ ਹੋ ਤਾਂ ਇੰਨੇ ਸਾਲ ਕਰੋਗੇ, ਜੇ ਲੈਫਟੀਨੈਂਟ ਕਰੋਗੇ ਤਾਂ 2 ਸਾਲ ਹੋਰ ਵੱਧਦੇ ਨੇ, ਕਰਨਲ ਹੋ ਗਏ ਤੇ 2 ਸਾਲ ਹੋਰ ਵੱਧਦੇ ਨੇ, ਬ੍ਰਿਗੇਡੀਅਰ ਹੋ ਗਏ ਤੇ 2 ਸਾਲ ਹੋਰ ਵੱਧਦੇ ਨੇ, ਵਗੈਰਾ ਵਗੈਰਾ। ਅਖੀਰ ਤੱਕ ਚੀਫ 62 ਈਅਰ ਤੱਕ ਸਰਵਿਸ ਕਰ ਸਕਦਾ। ਜਦੋਂ ਕਿ ਸਿਵਲ ਦੇ ਵਿੱਚ ਸਾਰੇ ਲੋਕ ਜਿਹੜੇ ਨੇ 60 ਸਾਲ ਤੱਕ ਸੈਂਟਰਲ ਗੌਰਮੈਂਟ ਸਰਵਿਸ ਕਰਦੇ ਨੇ, ਸਟੇਟਾਂ ਦੇ ਵਿੱਚ 58 ਈਅਰਸ ਹੈ। ਤੋ ਫਰਜ਼ ਕਰੋ ਕਿ ਇੱਕ ਮੁੰਡਾ ਪੁਰਾਣੇ ਕਾਨੂੰਨ ਦੇ ਮੁਤਾਬਕ 17 18 ਸਾਲ ਦਾ ਭਰਤੀ ਹੋਇਆ ਅਤੇ ਉਹਦੀ 17 ਸਾਲ ਸਰਵਿਸ ਹੁੰਦੀ ਸੀ, ਉਹ 35 ਸਾਲ ਦੇ ਵਿੱਚ ਉਹ ਰਿਟਾਇਰ ਹੋ ਕੇ ਆ ਗਿਆ। 35 ਸਾਲ ਦੇ ਵਿੱਚ ਸਿਚੁਏਸ਼ਨ ਕੀ ਹੈ? ਉਹਦੀ ਸ਼ਾਦੀ ਹੋ ਚੁੱਕੀ ਹੈ, ਸ਼ਾਇਦ ਇੱਕ ਅੱਧਾ ਬੱਚਾ ਵੀ ਹੋ ਗਿਆ। ਉਦੋਂ ਬਾਅਦ ਉਹਨੂੰ ਬਾਹਰ ਭੇਜਣਾ ਜਾਂਦਾ ਥੋੜ੍ਹੀ ਪੈਨਸ਼ਨ ਦੇ ਕੇ। ਪੈਨਸ਼ਨਾਂ ਵੀ ਸਾਡੀਆਂ ਫੌਜ ਦੀਆਂ ਬਹੁਤ ਘੱਟ ਨੇ, ਕੰਪੈਰੀਟਿਵਲੀ ਬਹੁਤ ਹੀ ਜ਼ਿਆਦਾ ਘੱਟ ਨੇ। ਉਹ ਬੰਦਾ ਜਦੋਂ ਬਾਹਰ ਆਉਂਦਾ, ਉਹਦੀ ਗੁਜ਼ਾਰਾ ਕਰਨਾ ਬਹੁਤ ਔਖਾ ਹੋ ਜਾਂਦਾ। ਪੁਰਾਣੇ ਜ਼ਮਾਨੇ ਵਿੱਚ ਜੁਆਇੰਟ ਫੈਮਿਲੀ ਹੁੰਦੀ ਸੀ, ਇਕੱਠੇ ਦੋ ਚਾਰ ਭਰਾ ਹੁੰਦੇ ਸੀ, ਜ਼ਮੀਨ ਹੁੰਦੀ ਸੀ ਅਤੇ ਇੱਕ ਉਹਨਾਂ 'ਚੋਂ ਫੌਜ ਚਲਿਆ ਜਾਂਦਾ, ਬਾਕੀ ਤਿੰਨ ਜਾਂ ਚਾਰ ਘਰੇ ਰਹਿੰਦੇ ਅਤੇ ਆਪਣਾ ਉਹ ਕਰਦੇ। ਜਦੋਂ ਉਹ ਫੌਜ ਤੋਂ ਵਾਪਸ ਆਉਂਦਾ, ਉਹਨੂੰ ਲੁੱਕ ਆਫਟਰ ਕਰਦੇ, ਕਿਉਂਕਿ ਜੁਆਇੰਟ ਫੈਮਿਲੀ ਸੀ, ਉਹਦੀ ਵੀ ਜ਼ਮੀਨ ਦਾ ਵਿੱਚ ਹਿੱਸਾ ਸੀ ਅਤੇ ਉਹਦੀ ਜਿਹੜੀ ਇਨਕਮ ਹੁੰਦੀ ਸੀ ਉਹ over and above farm income ਸੀ, ਉਹਦੇ ਨਾਲ ਘਰ ਨੂੰ ਬਹੁਤ ਫਾਇਦਾ ਹੁੰਦਾ ਸੀ। ਇਸ ਕਰਕੇ ਉਹਦੇ ਬੱਚਿਆਂ ਦੀ ਲੁੱਕ ਆਫਟਰ ਹੁੰਦਾ ਸੀ, ਉਹਦਾ ਲੁੱਕ ਆਫਟਰ ਹੁੰਦਾ ਸੀ, ਕੰਮ ਵਧੀਆ ਚੱਲਦਾ। ਪਰ ਹੁਣ ਜੁਆਇੰਟ ਫੈਮਿਲੀ ਸਿਸਟਮ ਆਲਮੋਸਟ ਟੁੱਟ ਹੀ ਗਿਆ, ਆਲਮੋਸਟ ਕੀ ਪੂਰਾ ਹੀ ਟੁੱਟ ਗਿਆ। ਹੁਣ ਸਾਰੇ ਨਿਊਕਲੀਅਰ ਫੈਮਿਲੀ ਹੋ ਗਈ, ਜਦੋਂ ਥੋੜ੍ਹੇ ਤੋਂ ਵੱਡੇ ਹੋਏ ਅੱਡ ਅੱਡ ਹੋ ਜਾਂਦੇ ਆ। ਅਤੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਕਿਉਂਕਿ ਉਹਨੂੰ ਜ਼ਮੀਨਾਂ ਵੀ ਬਹੁਤ ਘੱਟ ਹੋ ਗਈਆਂ, ਉਹਨੂੰ ਹੋਰ ਕੋਈ ਸਪੋਰਟ ਨਹੀਂ ਆ ਸਿਵਾਏ ਉਹਦੀ ਪੈਨਸ਼ਨ ਤੋਂ, ਅਤੇ ਪੈਨਸ਼ਨ ਦੇ ਨਾਲ ਉਹਦਾ ਗੁਜ਼ਾਰਾ ਨਹੀਂ ਹੁੰਦਾ।
ਇੱਕ ਤਾਂ ਤੁਸੀਂ ਉਹ ਸਰਵਿਸ ਦਿੱਤੀ ਪੁਰਾਣੇ ਰੂਲਾਂ ਦੇ ਮੁਤਾਬਕ ਜਿਹੜੇ 17 18 ਸਾਲ ਵੀ ਕਰ ਜਾਂਦੇ ਸੀ ਸਰਵਿਸ, ਪਰ ਹੁਣ ਤਾਂ ਸਿਚੁਏਸ਼ਨ ਹੋਰ ਵੀ ਅੱਡ ਹੋ ਗਈ ਕਿਉਂਕਿ 4 ਸਾਲ ਲਈ ਅਗਨੀਵੀਰ ਦੀ ਭਰਤੀ ਹੈ।
ਹੁਣ ਮੈਂ ਉਸੇ ਉੱਤੇ ਆ ਰਿਹਾ ਕਿ ਜਦੋਂ ਪੁਰਾਣੇ ਰੂਲਾਂ ਦੇ ਵਿੱਚ ਵੀ ਬਹੁਤ ਮੁਸ਼ਕਲ ਸੀ ਨਾ, ਹੁਣ ਗੌਰਮੈਂਟ ਨੇ ਸ਼ਾਇਦ ਪੈਸੇ ਬਚਾਉਣ ਵਾਸਤੇ ਕਿ ਪੈਨਸ਼ਨ ਨਾ ਦੇਣੀ ਪਵੇ, ਅਗਨੀਵੀਰ ਸਕੀਮ ਲੈ ਕੇ ਆਏ ਨੇ 2022 ਦੇ ਵਿੱਚ, 4 ਸਾਲ ਸਰਵਿਸ ਕਰਨਗੇ। ਉਹ ਮੇਰਾ ਖਿਆਲ ਹੈ ਜੂਨ 2022 ਦੇ ਵਿੱਚ ਸ਼ੁਰੂ ਹੋਏ ਸੀ ਅਤੇ ਅਗਲੀ ਜੂਨ ਦੇ ਵਿੱਚ ਪਹਿਲੇ ਬੈਚ ਦੇ 4 ਸਾਲ ਪੂਰੇ ਹੋ ਜਾਣਗੇ। ਅਤੇ ਇਸ ਦੇ ਵਿੱਚ ਉਹਨਾਂ ਨੂੰ ਕਿਹਾ ਵੀ ਇਹ 25% ਨੂੰ ਅਸੀਂ ਰੱਖਾਂਗੇ, ਬਾਕੀ 75% ਬਾਹਰ ਜਾਣਗੇ।
ਹੁਣ ਇਹ ਜਿਹੜੀ ਸਕੀਮ ਹੈ, ਇਹ ਸਰਕਾਰ ਵਾਸਤੇ ਤੇ ਸ਼ਾਇਦ ਪੈਸੇ ਬਚਾਉਣ ਵਾਸਤੇ ਠੀਕ ਹੋਵੇ, ਪਰ ਆਮ ਜਿਹੜੇ ਬੰਦੇ ਅਫੈਕਟਡ ਨੇ, ਜਿਹੜੇ ਫੌਜੀ ਬਣਦੇ ਨੇ ਜਾਂ ਬਣਨਾ ਚਾਹੁੰਦੇ ਨੇ ਜਾਂ ਉਹਨਾਂ ਦੇ ਪੇਰੈਂਟਸ ਹੈ, ਉਹਨਾਂ ਵਾਸਤੇ ਇਹ ਅਟਰੈਕਟਿਵ ਨਹੀਂ ਹੈ, ਕਿਉਂਕਿ ਪਹਿਲੀ ਤਾਂ ਕਿ ਹਰੇਕ ਬੰਦਾ ਕਹੇਗਾ ਕਿ ਮੈਂ 4 ਸਾਲ ਵਾਸਤੇ ਕਿਉਂ ਜਾਵਾਂ। ਇਸ ਕਰਕੇ ਉਹੀ ਜਾਣਗੇ ਜਿਹੜੇ ਲਾਸਟ, ਜਿਹਨਾਂ ਦੀ ਕੋਈ ਤੇ ਹੋਰ ਜਗ੍ਹਾ ਨਾ ਬਣਦੀ ਹੋਵੇ, ਉਹ ਫਿਰ ਇੱਥੇ ਆ ਕੇ ਖੜ੍ਹੇ ਹੋ ਜਾਣਗੇ ਕਿ ਅਸੀਂ ਭਰਤੀ ਹੋਣਾ, ਅਤੇ ਉਹ ਚਲੋ ਵੀ 4 ਸਾਲ ਵਾਸਤੇ ਕੁਛ ਨਾ ਕੁਛ ਮਿਲੇਗਾ। ਪਰ ਇਹਦਾ ਨੁਕਸਾਨ ਹੋਏਗਾ, ਉਹਦੇ 'ਤੇ 24 ਘੰਟੇ ਇਹ ਰਹੇਗਾ ਕਿ 4 ਸਾਲ ਤੋਂ ਬਾਅਦ ਕੀ ਬਣੇਗਾ। ਉਹ ਪੇਰੈਂਟਸ ਵੀ ਸੋਚਣਗੇ, ਇਹ ਵੀ ਸੋਚੇਗਾ। ਔਰ ਦੂਜਾ ਇੱਕ ਤਾਂ ਇਹ ਇਨਸਿਕਿਉਰਿਟੀ ਹੋ ਗਈ, ਦੂਜੀ ਉਹਦੇ 'ਚ ਇੱਕ ਰਿਜੈਕਸ਼ਨ ਦਾ ਵੀ ਐਲੀਮੈਂਟ ਆਏਗਾ ਕਿ 75% ਨੂੰ ਤਾਂ ਕੱਢ ਦੇਣਾ ਹੈ, ਤੋ ਕੱਢਣ ਦਾ ਮਤਲਬ ਹੈ ਕਿ ਉਹ ਨਿਕੰਮਾ ਹੈ, ਉਹ ਕੰਮ ਦਾ ਨਹੀਂ ਹੈ, ਉਹ ਫਿੱਟ ਨਹੀਂ ਹੈ। ਉਹਦੇ ਦਿਲ ਦੇ ਵਿੱਚ ਜਿਹੜੇ ਜਾਣਗੇ 75%, ਉਹਨਾਂ ਦੇ ਦਿਲ 'ਚ ਇਹ ਹੋਏਗਾ ਕਿ ਮੈਨੂੰ ਤਾਂ ਵੀ ਕੱਢਤਾ, ਹਾਂ, ਉਹ ਭਾਵਨਾ ਆ ਜਾਂਦੀ ਹੈ ਔਰ ਉਹ ਭਾਵਨਾ ਸ਼ੁਰੂ ਤੋਂ ਅਫੈਕਟ ਕਰਦੀ ਹੈ, ਪਹਿਲੇ ਦਿਨ ਤੋਂ, ਯਾਰ 4 ਸਾਲ ਬਾਅਦ ਕੀ ਬਣੂਗਾ, ਜੇ ਮੈਂ ਕੱਢਿਆ ਗਿਆ ਫਿਰ ਤਾਂ ਮੈਂ ਕੀ ਕਰਨਗੇ।
ਹੀਣ ਭਾਵਨਾ ਆ ਜਾਂਦੀ।
ਹਾਲਾਂਕਿ ਇਸ ਨੂੰ ਕਰਨ ਵਾਸਤੇ ਕਈ ਅਨਾਉਂਸਮੈਂਟਾਂ ਹੋਈਆਂ ਨੇ ਕਿ ਰਿਜ਼ਰਵੇਸ਼ਨ ਹੋਏਗੀ ਫਲਾਣੀ ਜਗ੍ਹਾ, ਫਲਾਣੀ ਜਗ੍ਹਾ, ਫਲਾਣੀ ਜਗ੍ਹਾ, 10% CRP 'ਚ, 10% ਪੁਲਿਸ 'ਚ, 10% BSF 'ਚ, ਵਗੈਰਾ ਵਗੈਰਾ। ਇਹ ਜਿਹੜੀਆਂ ਸਟੇਟਮੈਂਟ ਨੇ, ਇਹਨਾਂ ਦਾ ਕੋਈ ਮਤਲਬ ਨਹੀਂ ਹੈ, ਕਿਉਂਕਿ ਜਿੰਨਾ ਚਿਰ ਤੁਸੀਂ ਕਿਸੇ ਚੀਜ਼ ਨੂੰ ਬਾਈਂਡਿੰਗ ਨਹੀਂ ਕਰਦੇ, ਓਨਾ ਚਿਰ ਤਾਂ ਜੋ ਮਰਜ਼ੀ ਕਹੀ ਜਾਓ, ਬੇਸ਼ੱਕ ਲਿਖੀ ਵੀ ਜਾਓ। ਅੱਜ ਵੀ ਕਾਗਜ਼ਾਂ ਦੇ ਉੱਤੇ ਕਈ ਪਰਸੈਂਟੇਜ ਰਿਜ਼ਰਵੇਸ਼ਨ ਹੈ, ਪਰ ਉਹ ਪੂਰੀਆਂ ਨਹੀਂ ਹੁੰਦੀਆਂ, ਕਿਉਂਕਿ ਉਹਦੇ 'ਤੇ ਲੀਗਲ ਬਾਈਂਡਿੰਗ ਕੋਈ ਨਹੀਂ। ਤੋ ਇਹਦਾ ਆਨਸਰ ਇਹ ਹੈ ਕਿ ਜਦੋਂ ਬੰਦੇ ਭਰਤੀ ਹੁੰਦੇ ਨੇ, ਉਸੇ ਨੂੰ ਪੁੱਛਿਆ ਜਾਏ ਕਿ ਬਈ ਜੇ ਤੂੰ ਰਿਟਾਇਰ ਨਹੀਂ ਹੋਇਆ ਤਾਂ ਤੈਨੂੰ BSF ਦੇ ਵਿੱਚ ਭੇਜਾਂਗੇ, CRP ਭੇਜਾਂਗੇ, ਅਤੇ ਜੇ ਤੂੰ ਤਿਆਰ ਹੈ ਤਾਂ ਤੈਨੂੰ ਆਲਰੇਡੀ ਨੋਮੀਨੇਟ ਕੀਤਾ ਜਾਂਦਾ ਕਿ ਵੀ ਇਹ ਤੂੰ BSF ਜਾਏਗਾ ਰਿਟਾਇਰਮੈਂਟ, ਤੂੰ CRP ਜਾਏਗਾ ਰਿਟਾਇਰਮੈਂਟ ਤੋਂ 4 ਸਾਲਾਂ ਬਾਅਦ, ਤੂੰ ਪੰਜਾਬ ਪੁਲਿਸ ਜਾਏਗਾ, ਤੂੰ ਫਲਾਣੀ ਜਗ੍ਹਾ ਜਾਏਗਾ, ਤੂੰ ਫਲਾਣੀ ਜਗ੍ਹਾ ਜਾਏਗਾ, ਤਾਂ ਕਿ ਉਹਨੂੰ ਗਰੰਟੀ ਹੋਵੇ। ਦੂਜਾ, ਇਹਦੇ ਨਾਲ ਇੱਕ ਲਾਅ ਪਾਸ ਕਰਨਾ ਚਾਹੀਦਾ ਕਿ ਇਹ ਲੀਗਲੀ ਬਾਈਂਡਿੰਗ ਹੋਵੇ। ਇਹ ਨਹੀਂ ਕਿ ਬੰਦੇ ਨੂੰ ਤੁਸੀਂ ਕੱਢਤਾ, ਉਹ ਚੱਕਰ ਲਾਉਂਦਾ ਰਹੇ, ਕਿ ਜਿੰਨਾ ਚਿਰ ਉਹਨੂੰ ਅਬਜ਼ਰਵ ਨਹੀਂ ਕੀਤਾ ਜਾਂਦਾ, ਉਹਨੂੰ ਪੂਰੀ ਪੈਨਸ਼ਨ ਤਨਖਾਹ ਮਿਲੇਗੀ ਅਤੇ ਸਰਕਾਰ ਦੀ ਡਿਊਟੀ ਹੋਵੇਗੀ ਉਹਨੂੰ ਅਬਜ਼ਰਵ ਕਰਨਾ। ਔਰ
ਪਹਿਲਾਂ ਜਿਹੜੇ ਵੀ ਭਰਤੀ ਹੁੰਦੇ ਸੀ ਛੋਟੇ ਰੈਂਕ ਤੋਂ ਲੈ ਕੇ ਹਾਇਰ ਰੈਂਕ ਤੱਕ, ਉਹਨਾਂ ਸਾਰਿਆਂ 'ਤੇ ਹਰ ਕੋਈ ਮਾਣ ਕਰਦਾ ਸੀ, ਚਾਹੇ ਕਿਸੇ ਦਾ ਜੀਅ ਨਹੀਂ ਸੀ ਹੁੰਦਾ ਫੌਜ ਵਿੱਚ। ਹੁਣ ਤਾਂ ਜਿਹੜਾ ਅਗਨੀਵੀਰ ਸਕੀਮ ਦੇ ਜ਼ਰੀਏ ਭਰਤੀ ਵੀ ਹੋ ਗਿਆ, ਉਸ ਦਾ ਪਰਿਵਾਰ ਵੀ ਕਿਤੇ ਨਾ ਕਿਤੇ ਸਹਿਮ 'ਚ ਰਹਿੰਦਾ ਵੀ ਅਸੀਂ ਮਾਣ ਮਹਿਸੂਸ ਤਾਂ ਇੱਕ ਪਾਸੇ ਕਰਦੇ ਹਾਂ ਕਿ ਸਾਡਾ ਮੁੰਡਾ ਭਰਤੀ ਹੋ ਗਿਆ ਜਾਂ ਕੁੜੀ ਭਰਤੀ ਹੋ ਗਈ, ਪਰ ਦੂਜੇ ਪਾਸੇ ਚਿੰਤਾ ਬਣੀ ਰਹਿੰਦੀ ਹੈ, ਕਿਉਂਕਿ ਇੱਕ ਫਰੀਦਕੋਟ ਜ਼ਿਲ੍ਹੇ ਦਾ ਕੇਸ ਆਇਆ ਸੀ, ਅਗਨੀਵੀਰ ਸ਼ਹੀਦ ਹੁੰਦੇ ਨੇ, ਉਸ ਸ਼ਹੀਦ ਨੂੰ ਨਾ ਤਾਂ ਸਲਾਮੀ ਉਸ ਢੰਗ ਨਾਲ ਦਿੱਤੀ ਜਾਂਦੀ ਹੈ ਸਰਕਾਰੀ ਸਨਮਾਨਾਂ ਦੇ ਨਾਲ, ਤੇ ਨਾ ਹੀ ਉਹਨਾਂ ਨੂੰ ਕੋਈ ਰਾਸ਼ੀ ਦਿੱਤੀ ਜਾਂਦੀ ਹੈ ਕਿ ਜਿਹਦੇ ਨਾਲ ਬਾਕੀ ਪਰਿਵਾਰ ਦਾ ਗੁਜ਼ਾਰਾ ਠੀਕ ਚੱਲੇ।
ਬਿਲਕੁਲ ਠੀਕ ਹੈ।
ਪਹਿਲਾਂ ਫੌਜ ਦੀ ਬਹੁਤ ਕਦਰ ਹੁੰਦੀ ਸੀ, ਇਸ ਕਰਕੇ ਚੰਗੇ ਚੰਗੇ families, well to do families, farming family ਦੇ ਮੁੰਡੇ ਫੌਜ ਦੇ ਵਿੱਚ ਆਉਂਦੇ ਸੀ। ਹੁਣ day by day, day by day ਉਹਨਾਂ ਦੀ ਇੱਜ਼ਤ ਘਟੀ ਜਾਂਦੀ ਹੈ। ਪਹਿਲਾਂ ਕਿਸੇ ਦਫ਼ਤਰ 'ਚ ਕੋਈ ਫੌਜੀ ਜਾਂਦਾ, ਉਹਦੀ ਪੁੱਛਗਿੱਛ ਹੁੰਦੀ, ਉਹਦਾ ਸਾਰਾ ਕੰਮ ਕੀਤਾ ਜਾਂਦਾ, ਬਲਕਿ ਸੀਨੀਅਰ ਅਫਸਰ DC ਤੱਕ ਉਹਦੇ 'ਚ ਇੰਸ਼ੋਰ ਕਰਦੇ ਕਿ ਇਹਦਾ ਕੰਮ ਠੀਕ ਹੋ ਰਿਹਾ। ਪਰ ਹੁਣ ਕੋਈ ਬਾਦਰ ਨਹੀਂ ਕਰਦਾ। ਹੁਣ ਲੋਕ ਦਫ਼ਤਰਾਂ ਵਿੱਚ ਧੱਕੇ ਖਾਂਦੇ ਨੇ, ਕਲਰਕ ਆਪਣੇ ਪੈਸੇ ਬਣਾਉਂਦੇ, ਰਿਸ਼ਵਤ ਹਰ ਜਗ੍ਹਾ ਚੱਲਦੀ ਹੈ। ਅਤੇ ਇਸ ਕਰਕੇ ਜਦੋਂ ਉਹਨਾਂ ਨੂੰ ਦੇਖਦੇ ਆ ਕਿ ਵੀ ਇਹਨਾਂ ਦੀ ਕਦਰ ਕੋਈ ਨਹੀਂ ਅਤੇ ਦੂਜੇ ਬੰਦੇ ਵੀ ਨਹੀਂ ਆਉਣਾ ਚਾਹੁੰਦੇ, ਤਾਂ ਉਹ ਵੀ ਆਪਣੇ ਆਪ ਨੂੰ ਫੀਲ ਠੀਕ ਨਹੀਂ ਕਰਦੇ। ਅਤੇ ਜਦੋਂ ਉਹਦਾ ਭਾਈ ਭੈਣ ਅਤੇ ਪਿੰਡ ਵਾਲੇ ਦੂਜੇ ਨੇ, ਉਹ ਵੀ ਸੋਚਦੇ ਯਾਰ ਇਹਦਾ ਕੀ ਫਾਇਦਾ, ਇੱਥੇ ਧੱਕੇ ਖਾਂਦਾ ਫਿਰਦਾ। ਬਲਕਿ ਕਈ ਲੋਕ ਮਖੌਲ ਕਰਦੇ ਆ। ਪਹਿਲਾਂ ਫੌਜ ਦੀ ਇੱਜ਼ਤ ਨਾਲ ਗੱਲਾਂ ਕਰਦੇ ਸੀ, ਅੱਜ ਡੈਰੋਗੇਟਰੀ ਗੱਲਾਂ ਕਰਦੇ ਨੇ ਕਿ ਇਹ ਤਾਂ ਇਸ ਤਰ੍ਹਾਂ ਦੀ ਹੈ। ਤਾਂ ਇਸ ਕਰਕੇ ਉਹਦਾ ਅਸਰ ਹੁੰਦਾ ਕਿ ਲੋਕ ਨਹੀਂ ਜਾਣਾ ਚਾਹੁੰਦੇ। ਅਤੇ ਜੇ ਤੁਸੀਂ ਉਹ ਜਿਵੇਂ ਪੰਜਾਬੀ 'ਚ ਕਹਿੰਦੇ ਨੇ ਕਿ ਜਿੰਨਾ ਗੁੜ ਪਾਓਗੇ ਉਨਾ ਹੀ ਮਿੱਠਾ ਹੋਏਗਾ। ਜਿੰਨੀ ਤੁਸੀਂ ਫੌਜ ਨੂੰ ਅਟਰੈਕਟਿਵ ਬਣਾਓਗੇ, ਉਨੇ ਲੋਕ ਅਟਰੈਕਟ ਹੋਣਗੇ। ਜੇ ਤੁਸੀਂ ਫੌਜ ਨੂੰ ਅਟਰੈਕਟਿਵ ਨਹੀਂ ਬਣਾਓਗੇ ਤਾਂ ਅਟਰੈਕਟ ਨਹੀਂ ਹੋਣਗੇ। ਤੁਸੀਂ ਅਮਰੀਕਾ ਦੀ ਫੌਜ ਚਲੇ ਜਾਓ, ਬਾਕੀ ਯੂਰਪ ਦੀਆਂ ਫੌਜਾਂ ਚਲੋ, ਉਹ ਆਪਣੇ ਫੌਜਾਂ ਨੂੰ ਬਹੁਤ ਬਹੁਤ ਚੰਗੀ ਤਰ੍ਹਾਂ ਲੁੱਕ ਆਫਟਰ ਕਰਦੇ ਨੇ। ਅਮਰੀਕਾ ਵਾਲੇ ਯੂਨੀਵਰਸਿਟੀਆਂ 'ਚ ਪੜ੍ਹਾਉਂਦੇ ਨੇ, ਸਭ ਕੁਛ ਕਰਦੇ ਨੇ, ਔਰ ਤਾਂ ਉੱਥੇ ਲੋਕ ਜਾ ਕੇ ਖੁਸ਼ ਨੇ। ਸਾਡੇ ਤਾਂ ਕੁਛ ਨਹੀਂ ਹੈ। You after ਜਦੋਂ ਤੁਸੀਂ ਬਾਹਰ ਆ ਗਏ, you are at your own, ਆਪਣੇ ਚੱਕਰ ਲਾਈ ਜਾਓ। ਦੂਜੀ ਅਨਇੰਪਲੋਇਮੈਂਟ ਇੰਨੀ ਹੈ ਹਿੰਦੁਸਤਾਨ ਦੇ ਵਿੱਚ ਕਿ ਉਹ ਬੰਦਾ ਕੰਪੀਟ ਨਹੀਂ ਕਰ ਸਕਦਾ ਬਾਕੀਆਂ ਦੇ ਨਾਲ। ਅਤੇ ਇਸ ਕਰਕੇ ਇਹਨੂੰ ਜੇ ਇਹਦਾ ਇਲਾਜ ਇਹੀ ਹੈ ਕਿ ਤੁਸੀਂ ਫੌਜ ਨੂੰ ਅਟਰੈਕਟਿਵ ਬਣਾਓ।
ਪਹਿਲਾਂ ਇਹ ਵੀ ਹੁੰਦਾ ਸੀ ਕਿ ਰੁਜ਼ਗਾਰ ਹਾਸਲ ਕਰਨ ਲੱਗਿਆਂ ਪਿੰਡਾਂ ਦੇ ਵਿੱਚ ਕੀ, ਸ਼ਹਿਰਾਂ ਦੇ ਵਿੱਚ ਕੀ, ਭਾਰਤੀ ਫੌਜ ਦੇ ਵਾਸਤੇ ਪਹਿਲ ਹੁੰਦੀ ਸੀ, ਪਹਿਲੀ ਪਸੰਦ ਹੁੰਦੀ ਸੀ ਨੌਕਰੀ, ਪਰ ਹੁਣ ਆਖਰੀ ਆਪਸ਼ਨ ਬਣ ਗਿਆ ਕਿ ਜੇ ਹੋਰ ਕਿਤੇ ਨਹੀਂ ਬਣੀ ਗੱਲ ਤਾਂ ਚਲੋ ਫੌਜ 'ਚ ਭਰਤੀ ਹੋ ਜਾਣਾ ਚਾਹੀਦਾ।
ਬਿਲਕੁਲ, ਹੁਣ ਕਿ ਲਾਸਟ ਆਪਸ਼ਨ ਹੈ, ਕੋਈ ਉਹ ਵੀ ਜਾਂਦੇ ਨੇ ਜਿਹਨੂੰ ਕਿਤੇ ਨਾ ਮਿਲੇ। ਔਰ ਜਦੋਂ ਤੱਕ ਉਹ ਇੱਥੇ ਇਸ ਕੰਡੀਸ਼ਨ ਹੁੰਦੇ ਨੇ, ਕਈ ਉਹਨਾਂ ਵਿੱਚ ਓਵਰੇਜ ਹੋ ਜਾਂਦੇ ਨੇ, ਬਾਕੀ ਪਾਸ ਨਹੀਂ ਹੁੰਦੇ, ਕਈ ਫਿਜ਼ੀਕਲੀ ਪਾਸ ਨਹੀਂ ਹੁੰਦੇ, ਔਰ ਇਸ ਕਰਕੇ ਉਹ ਜਾ ਨਹੀਂ ਸਕਦੇ। ਔਰ ਦੂਜਾ ਇਹਦੇ ਨਾਲ ਰੀਜ਼ਨ ਹੈ ਕਿ ਕਾਫੀ ਜਿਹੜੀ ਇਹਦੇ ਪੰਜਾਬ ਤੋਂ ਬਾਅਦ ਮੁੰਡੇ ਬਾਹਰ ਚਲੇ ਜਾਂਦੇ ਸੀ। ਹੁਣ ਤਾਂ ਖੈਰ ਸਿਚੁਏਸ਼ਨ ਥੋੜ੍ਹੀ ਚੇਂਜ ਹੋ ਗਈ ਕੈਨੇਡਾ ਵਗੈਰਾ 'ਚ। ਉਹਦੇ ਵਿੱਚ ਵੀ ਇੱਕ ਉਹਨਾਂ 'ਚ ਅਟਰੈਕਸ਼ਨ ਹੁੰਦੀ ਸੀ ਕਿ ਪਹਿਲਾਂ ਉੱਧਰ ਟਰਾਈ ਕਰੀਏ, ਉੱਧਰ ਟਰਾਈ ਕਰੀਏ। ਜਦੋਂ ਉੱਥੇ ਸਭ ਕੁਛ ਆਈਲੈਟ ਵਗੈਰਾ ਪਾਸ ਨਹੀਂ ਹੁੰਦੇ ਸੀ, ਫਿਰ ਉਹ ਫੌਜ 'ਚ ਆਉਂਦੇ। ਅਤੇ ਹੁਣ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ, ਉਹ ਨਸ਼ਿਆਂ ਦੀ ਪ੍ਰੋਬਲਮ ਹੈ, ਕਿਉਂਕਿ ਪਾਕਿਸਤਾਨ ਦੀ ISI ਨੇ ਅਤੇ ਪਾਕਿਸਤਾਨ ਸਟੇਟ ਨੇ ਪੰਜਾਬ ਨੂੰ ਦੀ ਜਵਾਨੀ ਨੂੰ ਖਤਮ ਕਰਨ ਲਈ ਨਸ਼ਿਆਂ ਦਾ ਪੂਰਾ ਇੱਕ ਕਿਸਮ ਦਾ ਅਟੈਕ ਆਫੈਂਸਿਵ ਕੀਤਾ ਹੋਇਆ।
ਇਹ ਵੀ ਇੱਕ ਤਰ੍ਹਾਂ ਦੀ ਸਟ੍ਰਾਈਕ ਹੀ ਹੈ।
ਇਹ ਸਟ੍ਰਾਈਕ ਦੂਜੀ ਸਟ੍ਰਾਈਕ ਤੋਂ ਜ਼ਿਆਦਾ ਖਤਰਨਾਕ ਹੈ, ਕਿਉਂਕਿ ਦੂਜੀ ਸਟ੍ਰਾਈਕ 'ਤੇ ਨਜ਼ਰ ਆਉਂਦੀ ਹੈ ਅਤੇ ਦੂਜੀ ਸਟ੍ਰਾਈਕ ਦਾ ਤੁਸੀਂ ਜਵਾਬ ਦੇ ਸਕਦੇ ਹੋ, ਇਹ ਨਜ਼ਰ ਨਹੀਂ ਆਉਂਦਾ। ਇਹਦਾ ਜਿਹੜਾ ਇਫੈਕਟ ਹੈ ਉਹ ਜਨਰੇਸ਼ਨ ਦੇ ਉੱਤੇ ਹੈ, ਪੂਰੀ ਦੀ ਪੂਰੀ ਜਨਰੇਸ਼ਨ ਖਤਮ ਹੋ ਜਾਏਗੀ, ਉਦੋਂ ਬਾਅਦ ਵੀ ਖਤਮ ਹੋ ਜਾਏਗੀ, ਕਿਉਂਕਿ ਕਈ ਨਸ਼ੇ ਇਹੋ ਜਿਹੇ ਨੇ ਜਿਹਦੇ ਬਾਅਦ ਉਹ ਨੈਕਸਟ ਜਨਰੇਸ਼ਨ ਪੈਦਾ ਕਰਨ ਦੇ ਲਾਇਕ ਹੀ ਨਹੀਂ ਰਹਿੰਦੇ ਬੰਦੇ। ਅਤੇ ਇਹ ਇਸ ਕਰਕੇ ਜਿਹੜੇ ਬੰਦੇ ਨਸ਼ੇ ਵਗੈਰਾ 'ਚ ਲੱਗ ਜਾਂਦੇ ਨੇ, ਉਹ ਫਿਰ ਪਾਸ ਨਹੀਂ ਹੋ ਸਕਦੇ, ਫਿਜ਼ੀਕਲੀ ਪਾਸ ਨਹੀਂ ਹੋ ਸਕਦੇ, ਬਾਕੀ ਚੀਜ਼ਾਂ 'ਚ ਪਾਸ ਨਹੀਂ, ਇਸ ਕਰਕੇ ਉਹ ਜਾ ਨਹੀਂ ਸਕਦੇ ਫੌਜ ਦੇ ਵਿੱਚ।
ਇੱਕ ਵਜ੍ਹਾ ਇਹ ਵੀ ਬੜੀ ਅਹਿਮ ਤੁਸੀਂ ਨੁਕਤਾ ਉਠਾਇਆ ਕਿ ਨਸ਼ਿਆਂ ਦੀ ਦਲਦਲ ਕਰਕੇ ਵੀ ਕਾਫੀ ਕੁਝ ਨੁਕਸਾਨ ਹੋਇਆ ਸਾਡੇ ਪੰਜਾਬ ਦੀ ਜਵਾਨੀ ਦਾ, ਪਰ ਨਾਲ ਪ੍ਰਵਾਸ ਬਹੁਤ ਵੱਡੀ ਗਿਣਤੀ 'ਚ ਹੋ ਗਿਆ। ਉਹਦੀ ਵਜ੍ਹਾ ਇਹ ਵੀ ਹੋ ਸਕਦੀ ਹੈ ਕਿ ਰੁਜ਼ਗਾਰ ਦੇ ਇੱਥੇ ਮੌਕੇ ਘੱਟ ਨੇ, ਤਾਂ ਜਿਨ੍ਹਾਂ ਕੋਲ ਥੋੜ੍ਹਾ ਬਹੁਤਾ ਸਰਦਾ, ਚਾਹੇ ਜ਼ਮੀਨ ਜਾਇਦਾਦ ਵੇਚ ਕੇ ਜਾਂ ਘਰ ਗਹਿਣੇ ਰੱਖ ਕੇ, ਕੋਈ ਪ੍ਰਵਾਸ ਵੱਲ ਨੂੰ ਵੀ ਬਹੁਤ ਗਏ ਨੌਜਵਾਨੀ।
ਹਾਂ, ਬਹੁਤ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਬਹੁਤ ਲੋਕ ਕੈਨੇਡਾ, ਆਸਟ੍ਰੇਲੀਆ ਤੇ ਹਰ ਜਗ੍ਹਾ ਚਲੇ ਗਏ। ਉਹਨਾਂ ਦੀ ਕਿਉਂਕਿ ਉੱਥੇ ਦੇਖਦੇ ਨੇ ਕਿ ਉਹ ਲਾਈਫ ਸਟਾਈਲ ਚੰਗਾ ਹੈ ਅਤੇ ਅਟਰੈਕਟਿਵ ਹੈ ਜਾਂ ਉਹਨਾਂ ਨੂੰ ਇੱਕ ਪਰਸੈਪਸ਼ਨ ਬਣੀ ਹੋਈ ਹੈ, ਇਸ ਕਰਕੇ ਉਹ ਉੱਥੇ ਪ੍ਰੈਫਰ ਕਰਦੇ ਆ, ਇੱਥੇ ਨਹੀਂ ਜਾਂਦੇ। ਇੱਥੇ ਤਾਂ ਉਦੋਂ ਜਾਣਗੇ ਜਦੋਂ ਕੋਈ ਬਾਕੀ ਸਾਰੇ ਰਸਤੇ ਬੰਦ ਹੋ ਜਾਂਦੇ ਨੇ।
ਤੁਸੀਂ ਇਸ ਅਹਿਮ ਮੁੱਦੇ ਦੇ ਉੱਤੇ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ ਜੀ, ਸ਼ੁਕਰੀਆ ਜੀ।
ਨਹੀਂ, ਇੱਕ ਦੋ ਚੀਜ਼ਾਂ ਮੈਂ ਹੋਰ ਕਹਿਣਾ ਚਾਹੁੰਦਾ, ਸਪੈਸ਼ਲੀ ਨਸ਼ਿਆਂ ਬਾਰੇ, ਕਿਉਂਕਿ ਨਸ਼ਾ ਸਿਰਫ ਇਕੱਲੀ ਫੌਜ ਦੀ ਪ੍ਰੋਬਲਮ ਹੈ, ਨਸ਼ਾ ਪੂਰੀ ਕੰਟਰੀ ਦੀ ਪ੍ਰੋਬਲਮ, ਬਲਕਿ ਪੰਜਾਬ ਦੀ ਪ੍ਰੋਬਲਮ ਤੇ ਬਹੁਤ ਜ਼ਿਆਦਾ ਹੈ। ਔਰ ਇਹਨੂੰ ਤੁਸੀਂ ਐਜ਼ ਏ ਜਿਸ ਤਰ੍ਹਾਂ ਟੈਰੋਰਿਜ਼ਮ ਦੇ ਜ਼ਮਾਨੇ 'ਚ ਪੂਰੀ ਸਰਕਾਰ ਨੇ, ਸੈਂਟਰ ਨੇ ਅਤੇ ਸਟੇਟ ਨੇ ਜ਼ੋਰ ਲਾ ਕੇ ਟੈਰੋਰਿਜ਼ਮ ਖਤਮ ਕੀਤਾ ਸੀ 80s ਅਤੇ 90s ਦੇ ਵਿੱਚ, ਇਸੇ ਕਰਕੇ ਉਸੇ ਤਰ੍ਹਾਂ ਦੀ ਇੱਕ ਮੁਹਿੰਮ ਚਲਾਉਣੀ ਪਏਗੀ ਨਸ਼ਿਆਂ ਦੇ ਅਗੇਂਸਟ। ਜ਼ਬਾਨੀ ਜ਼ਬਾਨੀ ਗੱਲਾਂ ਨਾਲ ਨਸ਼ੇ ਖਤਮ ਨਹੀਂ ਹੋਣਗੇ। ਨਸ਼ੇ ਖਤਮ ਹੋਣਗੇ ਕਿ ਜਦੋਂ ਤੁਸੀਂ ਉਹਨੂੰ ਜਿੱਥੋਂ ਨਸ਼ਾ ਚੱਲਦਾ ਉੱਥੇ ਨਹੀਂ ਬੰਦ ਕਰੋਗੇ, ਕਿਉਂਕਿ ਜਦੋਂ ਜਿਹੜਾ ਨਸ਼ਾ ਖਾਂਦਾ ਉਹਨੂੰ ਫੜਦੀ ਹੈ ਪੁਲਿਸ ਤੋਂ, ਉਹਦਾ ਕੋਈ ਮਤਲਬ ਨਹੀਂ ਹੈ। ਉਹ ਤੇ ਵਿਚਾਰਾ ਮਜਬੂਰ ਹੈ, ਇੱਕ ਵਾਰੀ ਨਸ਼ਾ ਲੱਗ ਗਿਆ, ਉਹ ਤੇ ਵਿਕਟਿਮ ਹੈ, ਉਹਨੂੰ ਤੁਸੀਂ ਫੜ ਕੇ ਅੰਦਰ ਕਰੋਗੇ, ਉਹਦੇ ਨਾਲ ਨਸ਼ਾ ਬੰਦ ਨਹੀਂ ਹੋਣਾ। ਜਿੱਥੋਂ ਨਸ਼ਾ ਚੱਲਦਾ ਹੈ ਉੱਥੋਂ ਸੋਰਸ 'ਤੇ ਉਹਨੂੰ ਬੰਦ ਕਰੋ, ਔਰ ਜਿੰਨੇ ਰਸਤੇ ਦੇ ਵਿੱਚ ਲਿੰਕ ਨੇ from source to end use, ਉਹ ਸਾਰੇ ਲਿੰਕ ਤੋੜੋ। ਔਰ ਉਹ ਤੋੜਨ ਵਾਸਤੇ ਸਰਕਾਰ ਨੂੰ ਅਕਾਊਂਟੇਬਲ ਰੱਖਣਾ ਪਏਗਾ ਆਪਣੀ ਮਸ਼ੀਨਰੀ ਨੂੰ। ਫਾਰ ਐਗਜ਼ਾਮਪਲ, ਨਸ਼ੇ ਆਉਂਦੇ ਕਿਵੇਂ ਨੇ? ਬਾਰਡਰ ਦੇ ਥਰੂ ਆ ਸਕਦੇ ਨੇ ਜਾਂ ਕਿਸੇ ਕੋਸਟਲ ਏਰੀਆ ਦੇ ਥਰੂ ਆ ਸਕਦੇ ਨੇ, ਔਰ ਆਉਣ ਤੋਂ ਬਾਅਦ ਫਿਰ ਉਹ ਅੱਗੇ ਕਿਵੇਂ ਚੱਲਦੇ ਨੇ, ਉਹਦੇ ਵਾਸਤੇ ਇਹਨਾਂ ਦੇ ਜਿਹੜਾ ਖੁਫੀਆ CI ਆਪਣਾ ਤੰਤਰ ਹੈ, ਇੰਟੈਲੀਜੈਂਸ ਤੰਤਰ, ਉਹ ਪੂਰਾ ਐਕਟੀਵੇਟ ਕਰਨਾ ਪਏਗਾ ਕਿ ਇਹ ਨਸ਼ੇ ਅੱਗੇ ਜਾਂਦੇ ਕਿੱਥੇ ਨੇ, ਔਰ ਅਖੀਰ ਪਹੁੰਚਣ ਤੋਂ ਪਹਿਲਾਂ ਉਹ ਸਾਰੇ ਲਿੰਕ ਤਬਾਹ ਕਰਨੇ ਪੈਣਗੇ, ਤੋੜਨੇ ਪੈਣਗੇ, ਤਾਂ ਇਹ ਨਸ਼ਿਆਂ ਦਾ ਬੰਦ ਹੋਏਗਾ। ਬਾਕੀ ਗੱਲਾਂ ਬਾਤਾਂ ਕਰਨ ਨਾਲ ਨਸ਼ਿਆਂ ਦੇ ਵਿਰੁੱਧ ਯੁੱਧ, ਉਹਦੇ ਨਾਲ ਕੁਛ ਨਹੀਂ ਮਿਲਣਾ। ਉਹਦੇ ਨਾਲ ਵਰਗੇ ਤੁਸੀਂ ਟਾਈਮ ਪੈਸੇ ਵੇਸਟ ਕਰੀ ਜਾਂਦੇ ਐਡਵਰਟਾਈਜ਼ਮੈਂਟ ਦੇ ਉੱਤੇ ਅਤੇ ਐਸੇ ਆਈ ਵਾਸ਼ ਕਰਕੇ, ਉਹਦੇ ਨਾਲ ਬਲਕਿ ਨਸ਼ੇ ਵਧੀ ਜਾ ਰਹੇ ਨੇ। ਹੁਣ ਤਾਂ ਸਕੂਲਾਂ ਦੇ ਬੱਚੇ ਨਸ਼ੇ ਕਰਨ ਲੱਗ ਗਏ, ਕੁੜੀਆਂ ਨਸ਼ੇ ਕਰਨ ਲੱਗ ਗਈਆਂ, ਅਤੇ ਇਸ ਕਰਕੇ ਨਸ਼ਾ should be taken as a terrorism ਦੇ, ਬਲਕਿ ਇਸੇ ਬਿਗਰ ਟੈਰਰਿਜ਼ਮ then ਦੂਜਾ ਟੈਰਰਿਜ਼ਮ। ਦੂਜੇ ਤੇ ਆਹਮਣੇ ਸਾਹਮਣੇ ਇੱਕ ਦੂਜੇ ਨੂੰ ਗੋਲੀ ਮਾਰਦੇ ਪਤਾ ਲੱਗ ਜਾਂਦੀ, ਇਹ ਤੇ ਜੜ੍ਹਾਂ ਖਾਲੀ ਹੋ ਰਹੀਆਂ ਤੁਹਾਡੀਆਂ, ਜਨਰੇਸ਼ਨ ਖਤਮ ਹੋ ਰਹੀਆਂ ਨੇ। ਅਤੇ ਇਸ ਕਰਕੇ ਮੇਰੀ ਤਾਂ ਇਹ ਸੁਜੈਸ਼ਨ ਹੋਏਗੀ ਕਿ ਇਹਨੂੰ ਇੱਕ as a mission centre government ਲਏ, ਪੰਜਾਬ ਗੌਰਮੈਂਟ ਨੂੰ, ਬਾਕੀ ਸਟੇਟ ਗਵਰਨਮੈਂਟ, ਰਾਜਸਥਾਨ 'ਚ ਵੀ ਇਹ ਹਾਲ ਹੋਣਾ ਜਾਂ ਜਿੱਥੇ ਜਿੱਥੇ ਵੀ ਹੈ, ਉਹਨਾਂ ਨੂੰ ਕੰਪੈਲ ਕਰੇ ਕਿ ਜਿੱਥੇ ਜਿੱਥੇ ਨਸ਼ਾ ਫੜਿਆ ਗਿਆ, ਅਸੀਂ ਜੇ ਲੋੜ ਪਏ ਤਾਂ ਅਸੀਂ ਡਿਸਮਿਸ ਕਰਾਂਗੇ, ਜਿਸ ਤਰ੍ਹਾਂ ਟੈਰਰਿਜ਼ਮ ਦੇ ਟਾਈਮ 'ਤੇ ਡਿਸਮਿਸ ਕੀਤੀ ਸੀ ਸਰਕਾਰ 83 ਦੇ ਵਿੱਚ, ਗਵਰਨਰ ਰੂਲ ਆਇਆ ਸੀ। ਅਤੇ ਇਸ ਤਰੀਕੇ ਨਾਲ ਨਸ਼ਿਆਂ ਨੂੰ ਐਜ਼ ਏ ਮਿਸ਼ਨ ਇਹਨੂੰ ਕੰਟਰੋਲ ਕਰਨਾ ਪਏਗਾ, ਨਹੀਂ ਤੇ ਇਹ ਆਪਣੀ ਜਨਰੇਸ਼ਨ ਨੂੰ ਖਤਮ ਕਰ, ਜਨਰੇਸ਼ਨ ਕੀ ਅਗਲੀ ਜਨਰੇਸ਼ਨ ਵੀ ਖਤਮ ਕਰ ਦੇ।
ਜਿਵੇਂ ਤੁਸੀਂ ਕਿਹਾ ਕਿ ਜਿੰਨੇ ਮਰਜ਼ੀ ਯੁੱਧ ਛੇੜ ਲਈਏ, ਜਦੋਂ ਇੰਪਲੀਮੈਂਟ ਕਰਨ ਦਾ ਤਰੀਕਾ ਠੀਕ ਨਹੀਂ ਹੋਏਗਾ, ਗੱਲ ਬਣਨੀ ਨਹੀਂ। ਹੁਣ ਪਿੱਛੇ ਜੇ ਅਜੇ 2 ਦਿਨ ਹੀ ਪਹਿਲਾਂ ਪੰਜਾਬ DGP ਨੇ ਹਦਾਇਤ ਦਿੱਤੀ ਔਰ ਲੋਕਾਂ ਨੂੰ ਵੀ ਦੱਸਿਆ ਕਿ ਅਸੀਂ ਹੁਣ ਇੱਕ ਨਵਾਂ ਰਸਤਾ ਲੱਭਿਆ ਕਿ 72 ਘੰਟਿਆਂ ਦੇ ਅੰਦਰ ਅੰਦਰ ਆਪਰੇਸ਼ਨ ਪ੍ਰਹਾਰ ਕਰਨਾ, ਗੈਂਗਸਟਰ ਹੋਣਗੇ, ਤਸਕਰ ਹੋਣਗੇ। ਤਸਕਰ ਕੋਲ ਇੱਥੋਂ ਤੱਕ ਹੈ ਕਿ ਜੇ ਕਿਲੋਆਂ ਦੇ ਹਿਸਾਬ ਨਾਲ ਫੜੇਗੀ, ਉਸ ਹਿਸਾਬ ਨਾਲ ਪੁਲਿਸ ਅਫਸਰਾਂ ਨੂੰ ਇਨਾਮ ਵੀ ਦਿੱਤੇ ਜਾਣਗੇ, SSP ਨੂੰ, DIG ਨੂੰ, IO ਨੂੰ, ਇਹਨਾਂ ਸਾਰਿਆਂ ਨੂੰ ਇਨਾਮ ਵੀ, ਕਿਸੇ ਨੂੰ 60,000, ਕਿਸੇ ਨੂੰ ਲੱਖ, ਕਿਸੇ ਨੂੰ 1.5 ਲੱਖ ਦਿੱਤਾ ਜਾਏਗਾ।
ਉਹ ਸਾਰਾ ਠੀਕ ਹੈ, ਵੈਰੀ ਗੁੱਡ, ਚੰਗਾ ਲੱਗਦਾ ਦੇਖਣ ਨੂੰ। ਤੁਸੀਂ ਰਿਜ਼ਲਟ ਦੇਖੋ, ਰੋਜ਼ ਅਖਬਾਰਾਂ ਦੇ ਵਿੱਚ, TV ਦੇ ਵਿੱਚ ਆਉਂਦਾ ਫਲਾਣੀ ਜਗ੍ਹਾ ਤੋਂ ਇੰਨੇ ਕਿਲੋ ਅਫੀਮ ਫੜੀ ਗਈ, ਫਲਾਣੀ ਜਗ੍ਹਾ 'ਤੇ ਇੰਨੇ ਕਿਲੋ ਕੋਕੇਨ ਫੜੀ ਗਈ, ਫਲਾਣੀ ਜਗ੍ਹਾ ਤੋਂ ਇੰਨੇ ਚੀਜ਼ ਫਰਾਜ ਫਿਰੇ। ਮੈਂ ਪੁੱਛਣਾ ਚਾਹੁੰਦਾ ਕਿ ਉਹਨਾਂ ਜਿੱਥੋਂ ਚੀਜ਼ਾਂ ਤੁਸੀਂ ਫੜੀਆਂ, ਕਿੰਨੇ ਬੰਦੇ ਜੇਲ੍ਹ 'ਚ ਗਏ, ਕਿੰਨੇ ਬੰਦਿਆਂ ਨੂੰ ਸਜ਼ਾ ਹੋਈ ਜਿਹਨੂੰ ਤੁਸੀਂ ਕਹਿੰਦੇ ਫੜੇ ਗਏ? ਕੀ ਇਹ ਨਕਲੀ ਫੜਿਆ ਹੋਇਆ ਜਾਂ ਅਸਲੀ ਫੜਿਆ? ਆਮ ਜਨਤਾ ਤਾਂ ਇਹ ਸਮਝੇਗਾ ਕਿ ਸਾਰਾ ਡਰਾਮਾ ਹੈ। ਅਦਰਵਾਈਜ਼ ਪਤਾ ਹੋਣਾ ਚਾਹੀਦਾ ਕਿ ਜੇ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਇੰਨੇ ਕਿਲੋ ਨਕਲ ਫੜੀ ਅਤੇ ਇੰਨੇ ਬੰਦੇ ਜੇਲ੍ਹ 'ਚ ਗਏ, ਦਿਖਾਓ ਉਹਨਾਂ ਦੀਆਂ ਫੋਟੋਆਂ, ਉਹਨਾਂ ਦੀਆਂ ਦਿਖਾਓ ਕਿ ਫਲਾਣਾ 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 ਇਸ ਕੰਮ ਕਰਕੇ ਫਲਾਣੀ ਫਲਾਣੀ ਜੇਲ੍ਹ 'ਚ ਗਿਆ।
ਪਾਰਦਰਸ਼ੀ ਢੰਗ ਨਾਲ ਹੋਣੀ ਚਾਹੀਦੀ।
ਦੱਸ, ਉਹਨਾਂ ਦੀਆਂ ਪਬਲਿਸਾਈਜ਼ ਕਰੋ ਤਾਂ ਕਿ ਲੋਕ ਦੂਜੇ ਵੀ ਡਰਨ। ਪਰ ਉਹ ਨਹੀਂ ਹੁੰਦਾ। ਅਖਬਾਰ 'ਚ ਆ ਜਾਂਦਾ 5 ਕਿਲੋ ਫੜੀ ਗਈ, ਅਤੇ ਉਦੋਂ ਬਾਅਦ ਹੋਇਆ ਕੀ, ਕਿੱਥੇ ਗਈ? ਸ਼ਾਇਦ ਉਹੀ ਦੁਬਾਰਾ ਵੇਚੀ ਹੋਵੇ ਕਿਸੇ ਆ ਕੇ ਕਿਸੇ ਤਰੀਕੇ ਨਾਲ। ਔਰ ਜਿਹੜਿਆਂ ਤੋਂ ਫੜੀ ਗਈ ਉਹ ਜੇਲ੍ਹ ਕਿਉਂ ਨਹੀਂ ਗਏ? ਜੇ ਜੇਲ੍ਹ ਕਿਉਂ ਨਹੀਂ ਗਏ, ਕਾਨੂੰਨ ਦਾ ਜਾਂ ਆਪਣਾ ਗਵਾਹੀ ਦਾ ਘਾਟਾ ਸੀ, ਪ੍ਰੂਫ ਦਾ ਘਾਟਾ ਸੀ, ਕਿਉਂ ਘਾਟਾ ਸੀ ਭਾਈ? ਤੁਹਾਡਾ ਸਿਸਟਮ ਕੀ ਕਰਦਾ? ਉਹਨੂੰ ਲੱਭੋ, ਕਿੱਥੋਂ ਚੱਲਿਆ ਇਹ, ਕਿੱਥੋਂ ਚੱਲਿਆ, ਉਹਨੂੰ ਫੜੋ, ਅਖੀਰ ਤੱਕ ਜਾਓ, ਤਾਂ ਨਸ਼ਾ ਖਤਮ ਹੋਏਗਾ। ਇਹ 72 ਆਵਰ ਨਾਲ ਕੁਛ ਨਹੀਂ ਹੋਣਾ। Same goes for gangster. Gangster ਜਿਹੜੇ ਨੇ ਉਹ ਇੱਕਦਮ ਪੈਦਾ ਨਹੀਂ ਹੁੰਦੇ, ਉਹ ਇੱਕ ਤਰੀਕੇ ਨਾਲ ਪੈਦਾ ਹੁੰਦੇ ਨੇ। ਉਹ ਫਿਰੌਤੀਆਂ ਲੈਂਦੇ ਨੇ, ਉਹ ਸਭ ਕੁਛ ਕਰਦੇ ਆ। ਕਿੰਨੇ ਆਪਣੇ ਮਾਰੇ ਗਏ ਸਿੰਗਰ ਮਾਰੇ ਗਏ, ਕਿੰਨੇ ਕਬੱਡੀ ਪਲੇਅਰ ਮਾਰੇ ਗਏ।
ਕਬੱਡੀ ਪਲੇਅਰ।
ਅਤੇ ਉਹਦੇ ਵਾਸਤੇ ਜਦੋਂ ਉਹ ਸਾਰਾ ਸਿਸਟਮ ਚੱਲਿਆ, ਉਸੇ ਵੇਲੇ ਉਹਨੂੰ ਨਿਪ ਇਨ ਦਾ ਬਡ ਕਿਉਂ ਨਹੀਂ ਕਹਿੰਦੇ? ਜੇ ਇਹਨਾਂ ਦੀ ਇੰਟੈਲੀਜੈਂਸ ਸਿਸਟਮ ਇੰਨਾ ਚੰਗਾ ਹੋਣਾ ਚਾਹੀਦਾ, ਉਹਨੂੰ ਪਤਾ ਲੱਗਣਾ ਚਾਹੀਦਾ ਕਿ ਆਹ ਪਿੰਡ ਦੇ ਵਿੱਚ ਤਿੰਨ ਬੰਦੇ ਇਹ ਹੁਣ ਗੈਂਗਸਟਰ ਬਣਨ ਵਾਲੇ ਨੇ, ਉਹਨਾਂ ਨੂੰ ਉਸੇ ਵੇਲੇ ਫੜੋ, ਉਸੇ ਵੇਲੇ ਉਹਨਾਂ 'ਤੇ ਕਾਰਵਾਈ ਕਰੋ। ਇਹ ਨਹੀਂ ਕਿ ਜਦੋਂ ਉਹਨੇ ਦੋ ਚਾਰ ਕਤਲ ਹੋ ਗਏ ਅਤੇ ਬਾਅਦ 'ਚ ਤੁਸੀਂ ਫਿਰ ਰੌਲਾ ਪਾਓ।
ਇਸ ਕਰਕੇ ਇਹਦੇ 'ਚ ਸਿੰਸੀਅਰਟੀ ਦੀ ਜ਼ਿਆਦਾ ਲੋੜ ਹੈ। ਔਰ ਸਾਡੀ ਜਿਹੜੀ ਇੰਟੈਲੀਜੈਂਸ ਦਾ ਤੰਤਰ ਹੈ, ਖੁਫੀਆ ਤੰਤਰ ਸਾਰੇ ਮਹਿਕਮਿਆਂ ਦਾ, ਉਹਨੂੰ ਤੇਜ਼ ਕਰਨਾ ਪਏਗਾ। ਸਪੈਸ਼ਲੀ ਪੁਲਿਸ ਦਾ ਜਿਹੜਾ ਖੁਫੀਆ ਤੰਤਰ ਹੈ, ਉਹਨੂੰ ਬਹੁਤ ਤੇਜ਼ ਕਰਨਾ ਪਏਗਾ ਤਾਂ ਕਿ ਇਹ ਜਿਹੜਾ ਗੈਂਗਸਟਰ ਹੈ, ਜੋ ਕੁਛ ਵੀ ਹੈ, ਉਹਨੂੰ ਖਤਮ ਕੀਤਾ ਜਾਏ। ਪਿੰਡਾਂ ਦੇ ਵਿੱਚ ਹਰੇਕ ਬੰਦੇ ਨੂੰ ਪਤਾ ਹੁੰਦਾ ਹੈ ਪਿੰਡ 'ਚ ਕਿ ਕੀ ਹੋ ਰਿਹਾ, ਪਰ ਉਹ ਬੋਲਦੇ ਨਹੀਂ ਹੈਗੇ ਕਿ ਉਹ ਡਰੇ ਹੁੰਦੇ ਨੇ ਕਈ ਵਾਰੀ ਜਾਂ ਵੈਸੇ ਹੁੰਦੇ ਨੇ। ਪਰ ਉਸ ਚੀਜ਼ਾਂ ਦਾ ਫਾਇਦਾ ਉਠਾ ਕੇ ਸਰਕਾਰ ਨੂੰ ਚਾਹੀਦਾ ਕਿ ਉਹ ਜਿੱਥੇ ਜਿੱਥੇ ਵੀ ਇਸ ਤਰ੍ਹਾਂ ਦੇ ਐਲੀਮੈਂਟ ਹੈਗੇ, ਉਹਨਾਂ ਨੂੰ ਸ਼ੁਰੂ ਤੋਂ ਹੀ ਕਾਬੂ ਕੀਤਾ ਜਾਵੇ, ਤਾਂ ਉਹ ਕਾਬੂ ਆਉਣਗੇ। ਬਾਅਦ 'ਚ ਤਾਂ ਮੁਸ਼ਕਿਲ ਹੈ। ਹੁਣ ਤੁਸੀਂ ਕਿਸੇ ਰੋਜ਼ ਦੇਖੋ, ਹਥਿਆਰ ਆਮ ਵਿਕਦੇ ਨੇ। ਹਥਿਆਰ ਭਾਈ ਪੰਜਾਬ 'ਚ ਅਜੇ ਖੇਤੀਬਾੜੀ 'ਤੇ ਹੋਣ ਨਹੀਂ ਲੱਗੀ ਹਥਿਆਰਾਂ ਦੀ, ਅਜੇ ਇੱਥੇ ਉਗਾਉਣ ਨਹੀਂ ਲੱਗੇ ਲੋਕ, ਇਹ ਤਾਂ ਝੋਨਾ ਅਤੇ ਕਣਕ ਹੀ ਉਗਾਉਂਦੇ ਆ। ਕਿੱਥੋਂ ਆਉਂਦੇ ਨੇ ਇਹ? ਤੁਸੀਂ ਲੀਗਲ ਹਥਿਆਰ ਲੈਣਾ ਹੋਵੇ, ਬੈਂਡ ਵੱਜ ਜਾਂਦਾ ਲਾਇਸੈਂਸ ਬਣਾਉਣ ਵਾਸਤੇ ਤੇ ਉਹਨਾਂ ਨੂੰ ਰੌਣ ਕਰ। ਇਹ ਆਰਾਮ ਨਾਲ ਫਿਰਦੇ ਨੇ, ਰੋਜ਼ ਗੋਲੀਆਂ ਚੱਲਦੇ ਨੇ। ਇੱਥੋਂ ਤੱਕ ਕਿ ਚੰਡੀਗੜ੍ਹ 'ਚ ਗੋਲੀਆਂ ਚੱਲਦੀਆਂ ਨੇ, ਮੋਹਾਲੀ 'ਚ ਗੋਲੀਆਂ ਚੱਲਦੀਆਂ। ਕਿਉਂ? ਕਿਉਂਕਿ ਤੁਸੀਂ ਉਹਨੂੰ, ਤੁਹਾਡੇ ਕੋਲ ਇਨਫੋਰਮੇਸ਼ਨ ਨਹੀਂ ਆਉਂਦੀ ਪਹਿਲਾਂ ਕਿ ਇਹ ਕੰਮ ਹੋਣਾ ਹੈ ਜਾਂ ਹੋ ਸਕਦਾ। ਜਦੋਂ ਹੋ ਗਿਆ, ਉਦੋਂ ਬਾਅਦ ਰੌਲਾ ਪਾਉਣ ਦਾ ਕੋਈ ਮਤਲਬ ਨਹੀਂ। ਇਸ ਕਰਕੇ ਪ੍ਰੋਐਕਟਿਵ ਇੰਟੈਲੀਜੈਂਸ ਇਹਨਾਂ ਨੂੰ ਬਣਾਉਣੀ ਚਾਹੀਦੀ ਹੈ ਕਿ ਅਸੀਂ ਇਹ ਗੈਂਗਸਟਰ ਜਿਹੜੇ ਨੇ ਬਣਨ ਹੀ ਨਹੀਂ ਦੇਣੇ। ਜਦ ਬਣਨ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਰੋਕਣਾ ਅਤੇ ਉਹਨਾਂ ਨੂੰ ਅੱਗੇ ਨਹੀਂ ਵਧਣ ਦੇਣਾ। ਇੱਕ ਵਾਰੀ ਬਣ ਗਏ, ਫਿਰ ਤੋਂ ਆਪਣੇ ਗਰੁੱਪ ਬਣਾ ਲੈਂਦੇ ਨੇ, ਵੱਡੇ ਹੋ ਜਾਂਦੇ ਨੇ ਔਰ ਫਿਰ ਇਹ 'ਚ ਕਈ ਵੈਸਟਡ ਇੰਟਰਸਟ ਵੀ ਲੱਗ ਜਾਂਦੇ ਨੇ। ਇਹ ਜਿਹੜੇ ਫਿਰੌਤੀਆਂ ਵਗੈਰਾ ਲੈਂਦੇ, ਇਹ ਇਕੱਲੇ ਨਹੀਂ ਖਾਂਦੇ, ਸ਼ਾਇਦ ਇਹਨਾਂ ਦੀ ਹੋਰ ਵੀ ਕੋਈ ਚੇਨ ਹੋਵੇ, ਇਹਨਾਂ ਦੇ ਕੋਈ ਪ੍ਰੋਟੈਕਸ਼ਨ ਦੇਣ ਵਾਲੇ ਹੋਣ। ਅਦਰਵਾਈਜ਼ ਜੇਲ੍ਹ ਦੇ ਵਿੱਚ ਇੱਕ ਗੈਂਗਸਟਰ ਇੰਟਰਵਿਊ ਦੇਵੇ, ਇਹ ਕਿਵੇਂ ਪੋਸੀਬਲ ਹੈ? Jail is supposed the most secure ਪਰ ਚੀਜ਼, ਉੱਥੇ ਤਾਂ ਕੋਈ ਚੀਜ਼ ਬਗੈਰ ਆਪਣਾ ਤਲਾਸ਼ੀ ਤੋਂ ਜਾ ਹੀ ਨਹੀਂ ਸਕਦੀ, ਤਾਂ ਕਿਵੇਂ ਉਹ ਇੰਟਰਵਿਊ ਦੇ ਰਿਹਾ? ਉਹ ਤਾਂ ਚਲੋ ਹੋ ਗਿਆ, ਉਦੋਂ ਬਾਅਦ ਬਣਿਆ ਕੀ? ਕਿੰਨੇ ਕੁ ਬੰਦਿਆਂ ਨੂੰ ਤੁਸੀਂ ਫਾਹੇ ਟੰਗਿਆ? ਕਿਸੇ ਨੇ ਨਹੀਂ ਹੋਇਆ। ਜੇ ਟੰਗਿਆ ਵੀ ਕਿਸੇ ਛੋਟੇ ਬੰਦੇ ਨੂੰ ਕਰਤਾ ਹੋਣਾ, ਇੰਸਪੈਕਟਰ।
ਕਿ ਪਹਿਲਾਂ ਪਹਿਲਾਂ ਤਾਂ ਪਰਦਾ ਪਾਇਆ ਗਿਆ ਕਿ ਹੋਈ ਨਹੀਂ ਪੰਜਾਬ 'ਚ।
ਪਰਦਾ ਪਾਇਆ ਜਾ। ਇਹ ਜਿਹੜੀ ਇਹਨਾਂ ਦੀ ਇਹ ਆਦਤ ਹੈ ਕਿ ਇਹ ਦੋਸ਼ ਨੂੰ ਬਚਾਉਂਦੇ ਨੇ ਜਿਹੜੇ ਨੇ ਦੋਸ਼ੀ ਕੀਤਾ। ਆਹ ਕਰਨਲ ਬਾਠ ਦੇ ਕੇਸ ਕੀ ਹੋਇਆ? ਪੂਰਾ ਪੁਲਿਸ ਹਾਇਰਾਰਕੀ ਨੇ ਉਹਨਾਂ ਇੰਸਪੈਕਟਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਉਹ 'ਤੇ ਫਾਰਚੂਨੇਟਲੀ ਕੋਰਟ ਨੇ, ਆਨਰੇਬਲ ਕੋਰਟ ਨੇ ਸੀਆਈਬੀ ਨੂੰ ਦੇ ਦਿੱਤਾ ਕੇਸ 'ਤੇ ਹੁਣ ਕੁਛ ਨਾ ਕੁਛ ਹੋ ਰਿਹਾ। ਅਦਰਵਾਈਜ਼ ਡਿਸਟ੍ਰਿਕਟ ਲੈਵਲ 'ਤੇ, ਸਟੇਟ ਲੈਵਲ 'ਤੇ ਪੂਰਾ ਪ੍ਰੋਟੈਕਸ਼ਨ ਦੀ ਕੋਸ਼ਿਸ਼ ਕੀਤੀ। ਇੱਥੋਂ ਤੱਕ ਕਿ ਚੰਡੀਗੜ੍ਹ ਪੁਲਿਸ ਨੂੰ ਵੀ ਜਦੋਂ ਕੇਸ ਦਿੱਤਾ ਗਿਆ, ਉਹਨਾਂ ਨੇ ਵੀ ਕੁਛ ਨਹੀਂ ਕੀਤਾ, ਉਹਨਾਂ ਨੇ ਵੀ ਪੂਰੀ ਕੋਸ਼ਿਸ਼ ਕੀਤੀ ਨੂੰ ਰਫਾ ਦਫਾ ਕਰੇ। ਜੇ ਸਿਸਟਮ ਇਹੋ ਜਿਹਾ ਰਫਾ ਦਫਾ ਇਸ ਤਰ੍ਹਾਂ ਦਾ ਹੋਏਗਾ ਤੇ ਫਿਰ ਤੁਸੀਂ ਕੀ ਐਕਸਪੈਕਟ ਕਰਦੇ? ਕੁਛ ਨਹੀਂ ਐਕਸਪੈਕਟ ਕਰਦੇ। ਇਸ ਕਰਕੇ ਗੈਂਗਸਟਰਿਜ਼ਮ ਇਸ ਦੇ ਹਿਸਾਬ ਨਾਲ ਬੰਦ ਨਹੀਂ ਹੋਣਾ। ਇਹਦੇ ਬੰਦ ਵਾਸਤੇ ਤੁਹਾਨੂੰ ਬੜਾ ਸਖਤ ਕਾਰਵਾਈ ਕਰਨੀ ਪੈਂਦੀ ਹੈ। ਮੈਨੂੰ ਯਾਦ ਹੈ, ਜਦੋਂ ਅਸੀਂ ਛੋਟੇ ਹੁੰਦੇ ਸੀ, ਪੈਪਸੂ ਦੇ ਵਿੱਚ ਬੜਾ ਗੈਂਗਸਟਰਿਜ਼ਮ ਸੀ, ਡਾਕੂ ਬੜੇ ਹੁੰਦੇ ਸੀ, ਬੜਾ ਕੁਛ ਹੁੰਦਾ ਸੀ। ਫਿਰ ਇਹਨਾਂ ਨੇ ਸੈਂਟਰ ਦਾ ਉਦੋਂ ਕੋਈ ਐਡਵਾਈਜ਼ਰ ਲਾਇਆ ਮਿਸਟਰ ਰਾਓ, ਤਾਂ ਉਹਨੇ ਟਾਈਟ ਕੀਤਾ ਅਤੇ within 2-3 years everything was controlled.
ਇਸ ਕਰਕੇ ਬਿਨਾਂ ਸਖਤੀ, ਜਿਸ ਤਰ੍ਹਾਂ ਟੈਰਰਿਜ਼ਮ ਸੀ, ਉਸੇ ਤਰੀਕੇ ਨਾਲ ਇਹਦੇ ਅਗੇਂਸਟ ਕਾਰਵਾਈ ਕਰਨੀ ਚਾਹੀਦੀ ਹੈ। ਇਹ ਵੀ ਇੱਕ ਤਰ੍ਹਾਂ ਟੈਰਰਿਜ਼ਮ। ਪਹਿਲਾਂ ਟੈਰਰਿਜ਼ਮ ਵਾਸਤੇ ਟਾਰਗੇਟ ਹੋਰ ਹੁੰਦੇ ਸੀ, ਹੁਣ ਟਾਰਗੇਟ ਹੋਣੇ, ਕੰਮ ਤਾਂ ਉਹੀ ਹੈ। ਲੋਕ ਅਨਸੇਫ ਫੀਲ ਕਰਦੇ ਨੇ। ਪਿੰਡਾਂ ਦੇ ਵਿੱਚ ਜਿਹੜੇ ਘਰਾਂ ਪਿੰਡ ਤੋਂ ਬਾਹਰ ਘਰ ਪਾਏ ਸੀ, ਉਹ ਹੁਣ ਅੰਦਰ ਆਉਣ ਲੱਗ ਗਏ। ਉਹ ਬਾਹਰ ਸੇਫ ਨਹੀਂ ਫੀਲ ਕਰਦੇ ਕਿ ਪਤਾ ਨਹੀਂ ਕਿਹੜੇ ਵੇਲੇ ਕੋਈ ਆ ਜਾਏ। ਤੇ ਇਸ ਕਰਕੇ ਇਹ ਤੇ ਬੜਾ ਸੀਰੀਅਸ ਕੰਮ ਹੈ। ਨਸ਼ਾ ਤੇ ਗੈਂਗਸਟਰ, ਇਹ ਦੋਨਾਂ ਦੇ ਵਿੱਚ ਸਰਕਾਰ ਨੂੰ ਬਹੁਤ ਸਖਤੀ ਨਾਲ ਕੰਮ ਕਰਨਾ ਚਾਹੀਦਾ, ਬਲਕਿ ਮੈਂ ਸਮਝਾਂਗਾ ਸੈਂਟਰਲ ਸਰਕਾਰ ਨੂੰ ਕਰਨਾ ਚਾਹੀਦਾ। ਸੈਂਟਰਲ ਸਰਕਾਰ ਨੂੰ ਇਹਨਾਂ ਨੋਟਿਸ ਦੇਣਾ ਚਾਹੀਦਾ ਕਿ ਜੇ ਤੁਸੀਂ ਇਹ ਨਹੀਂ ਕਰੋਗੇ, ਅਸੀਂ ਡਿਸਮਿਸ ਕਰਾਂਗੇ, ਅਸੀਂ ਆਪਣਾ ਰੌ ਲਾਵਾਂਗੇ ਜਾਂ ਕੋਈ ਹੋਰ ਲਾਵਾਂਗੇ। ਜਿਸ ਤਰ੍ਹਾਂ ਟੈਰਰਿਜ਼ਮ ਦੇ ਟਾਈਮ 'ਚ KPS Gill ਤੇ ਦੂਜੇ ਚੀਦੇ ਲਾਏ ਸੀ, ਉਹਨਾਂ ਨੇ ਖਤਮ ਕੀਤਾ। ਤੇ ਇਹਨਾਂ ਨੂੰ ਉਸੇ ਤਰੀਕੇ ਨਾਲ ਕੋਈ ਨਾ ਕੋਈ ਸਿਸਟਮ ਲੱਭਣਾ ਪਏਗਾ ਤਾਂ ਕਿ ਗੈਂਗਸਟਰ ਦੇ ਉੱਤੇ ਤੇ ਨਸ਼ਿਆਂ ਦੇ ਉੱਤੇ ਕੰਟਰੋਲ ਕੀਤਾ ਜਾਵੇ। ਆਪਣੇ ਆਪ ਨਹੀਂ, ਇਹ ਪ੍ਰਹਾਰ ਨਾਲ ਤੇ 72 ਆਰ ਦੇ ਨਾਅਰਿਆਂ ਨਾਲ ਨਹੀਂ ਕੁਛ ਹੁੰਦਾ। 72 ਆਰ ਦੇ ਵਿੱਚ ਹੁਣ ਕੋਈ ਜਾਦੂ ਨਹੀਂ ਹੈ ਕਿ ਬਟਨ ਦੱਬਿਆ ਤੇ ਗੈਂਗਸਟਰ ਖਤਮ ਹੋ ਜਾਣਗੇ।
ਜੀ, ਸ਼ੁਕਰੀਆ ਜੀ। ਬ੍ਰਿਗੇਡੀਅਰ ਹਰਵੰਸ ਸਿੰਘ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ, ਖਾਸ ਕਰਕੇ ਜੋ Sikh Regiment ਦੇ ਵਿੱਚ ਚਿੰਤਾ ਦਾ ਵਿਸ਼ਾ ਬਣਿਆ ਕਿ ਗਿਣਤੀ ਕਿਉਂ ਘਟੀ, ਔਰ ਪੰਜਾਬ ਦੀ ਸਿਚੁਏਸ਼ਨ ਨੂੰ ਲੈ ਕੇ, ਜਵਾਨੀ ਨੂੰ ਲੈ ਕੇ ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ। ਤੁਹਾਡਾ ਕੀ ਮੰਨਣਾ? ਜੇਕਰ ਤੁਸੀਂ ਵੀ ਸਹਿਮਤੀ ਰੱਖਦੇ ਹੋ ਜਾਂ ਨਹੀਂ ਸਹਿਮਤੀ ਰੱਖਦੇ, ਤੁਹਾਡੇ ਵਿਚਾਰ ਕੀ ਨੇ? ਆਪਣੇ ਆਪਣੇ ਵਿਚਾਰ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Mohali.